ਜਦੋਂ ਨੋਹ ਪੁੱਤ ਬਾਜ਼ਾਰ ਕੱਪੜੇ ਖਰੀਦਣ ਜਾਣ ਤੋ ਇਹ ਸੋਚ ਲੈ ਕੇ ਜਾਣ ਵੀ ਜੇ ਮੈਂ 4000 ਦਾ ਬਣਾਇਆ ਮਾਂ ਦਾ ਜ਼ਿਆਦਾ ਨਹੀਂ ਉਹਦਾ ਵੀ ਤੇ 2000 3000 ਦਾ ਉਹਦਾ ਸੂਟ ਵੀ ਬਣਾਵਾਂ ਨਾ ਮਗਰੋਂ ਚਿੱਟੇ ਚਿੱਟੇ ਮਹਿੰਗੇ ਮਹਿੰਗੇ ਖਫਣ ਦੇਣ ਦਾ ਕੋਈ ਲਾਭ ਨਹੀਂ ਜੇ ਜਿਉਂਦੇ ਸਾਡੀਆਂ ਮਾਵਾਂ ਸਮਾਜ ਵਿੱਚ ਰੁੜਗੀਆਂ ਤੇ ਜਿਉਂਦੇ ਜੀ ਜਿਹੜੀ ਗੱਲ ਧੰਗ ਗੁਰੂ ਨਾਨਕ ਸਾਹਿਬ ਜੀ ਨੇ ਹਰਦੁਆਰ ਜਾ ਕੇ ਆਖੀ ਸੀ ਹਰਦੁਆਰ ਜਦੋਂ ਸਾਰੇ ਸੂਰਜ ਨੂੰ ਪਾਣੀ ਦੇ ਰਹੇ ਸੀ ਇਦਾਂ ਤੇ ਮਹਾਰਾਜ ਨੂੰ ਪਤਾ ਸੀ ਜੇ ਮੈਂ ਕੱਲੇ ਕੱਲੇ ਬੰਦੇ ਨੂੰ ਜਾ ਕੇ ਸਮਝਾਇਆ ਨਾ ਇਹਨਾਂ ਨੇ ਮੇਰੀ ਗੱਲ ਦਾ ਅਰਥ ਉਲਟਾ ਕਢਣਾ ਗੁਰੂ ਸਾਹਿਬ ਦੇ ਸਮਝਾਉਣ ਦੇ ਤਰੀਕੇ ਬੜੇ ਪਿਆਰੇ ਸੀ ਧੰ ਗੁਰੂ ਨਾਨਕ ਸਾਹਿਬ ਜਦੋਂ ਗਏ ਉਥੇ ਤੇ ਉਹ ਮਹਾਰਾਜ ਪੰਜਾਬ ਵਾਲ ਨੂੰ ਮੂੰਹ ਕਰਕੇ ਤੇ ਪਾਣੀ ਦੇਣ ਲੱਗ ਪਏ ਉਹ ਪੁੱਛਣ ਲੱਗੇ ਮਹਾਰਾਜ ਇਹ ਕੀ ਕਰ ਰਹੇ ਹੋ ਕਹਿੰਦੇ ਜੀ ਮੈਂ ਆਪਣੀ ਫਸਲ ਬੀਜ ਕੇ ਆਇਆ ਸੀ ਮੈਂ ਸੋਚਿਆ ਚਲੋ ਆਪਣੇ ਖੇਤਾਂ ਨੂੰ ਪਾਣੀ ਦੇ ਲਿਆ ਤੇ ਉਹ ਪੁੱਛਣ ਲੱਗੇ ਮਹਾਰਾਜ ਤੁਹਾਡੇ ਖੇਤ ਕਿੱਥੇ ਆ ਤੇ ਧੰ ਗੁਰ ਨਾਲਸੇ ਖੇਤ ਮੇਰੇ ਪੰਜਾਬ ਆ ਪੰਜਾਬ ਮੀਨਿੰਗ ਉਦੋਂ ਪੰਜਾਬ ਸਾਰਾ ਸੀ ਪਾਕਿਸਤਾਨ ਤੇ ਬਣਿਆ ਨਹੀਂ ਸੀ ਕਹਿੰਦੇ ਪੰਜਾਬ ਹੈ ਮੇਰੇ ਕਰਤਾਰਪੁਰਸ ਮੈਂ ਖੇਤ ਫਸਲ ਬੀਜ ਕੇ ਆਇਆ ਉਹ ਕਹਿੰਦੇ ਮਹਾਰਾਜ ਪੰਜਾਬ ਤੇ ਕਾਫੀ ਦੂਰ ਹੈ ਪਾਣੀ ਤੇ ਤੁਹਾਡੇ ਇਥੇ ਪੈਰਾਂ ਚ ਡਿੱਗ ਰਿਹਾ ਗੁਰੂ ਸਾਹਿਬ ਕਹਿੰਦੇ ਵੀ ਚਲੋ ਚੰਗਾ ਆ ਆ ਭਲਾ ਹੋਵੇ ਤੁਹਾਡਾ ਤੁਸੀਂ ਮੈਨੂੰ ਦੱਸ ਦਿੱਤਾ ਵੀ ਪਾਣੀ ਮੇਰੇ ਪੈਰਾਂ ਚ ਡਿੱਗ ਰਿਹਾ ਤੁਸੀਂ ਸਾਰੇ ਪਾਣੀ ਕਿੱਥੇ ਦੇ ਰਿਆ ਸੀ ਕਹਿੰਦੇ ਅਸੀਂ ਤੇ ਆਪਣੇ ਪਿੱਤਰਾਂ ਨੂੰ ਦੇ ਰਿਆ ਸੀ ਇਹ ਮਨਾਉਤ ਹੈ ਪੇਰੋਂ ਇੱਥੋਂ ਪਾਣੀ ਦੇਣਾ ਵਾ ਤੇ ਉੱਤੇ ਸੂਰਜ ਕੋਲ ਪਹੁੰਚ ਜਾਣਾ ਸੂਰਜ ਕੋਲ ਅੱਗੇ ਇੱਕ ਚਬੱਚਾ ਬਣਿਆ ਹੋਇਆ ਜਿੱਚ ਪਾਣੀ ਸਟੋਰ ਹੋਈ ਜਾਂਦਾ ਫਿਰ ਜਿਨ੍ਹਾਂ ਦੇ ਅੱਗੇ ਪਿੱਤਰ ਪਿਆਸੇ ਆ ਦਾਦੇ ਪੜਦਾਦੇ ਨਾਨੇ ਨਾਨੀਆਂ ਉਹਨਾਂ ਨੂੰ ਫਿਰ ਸੂਰਜ ਅੱਗੇ ਪਾਣੀ ਸਪਲਾਈ ਕਰਦਾ ਇਹ ਉਹਨਾਂ ਦੀ ਮਨਾਉਤ ਆਪਣੀ ਹੈ ਮਹਾਰਾਜ ਕਹਿੰਦੇ ਮੈਨੂੰ ਇਹ ਦੱਸੋ ਮੇਰਾ ਪਾਣੀ ਇੱਥੋਂ ਇਸੇ ਧਰਤੀ ਤੋਂ ਇਸੇ ਧਰਤੀ ਤੇ ਨਹੀਂ ਗਿਆ ਤੁਸੀਂ ਕਹਿੰਦੇ ਉਹ ਪੈਰਾਂ 'ਚ ਡਿਗ ਰਿਹਾ ਤੇ ਪਾਣੀ ਤੇ ਤੁਹਾਡਾ ਵੀ ਤੁਹਾਡੇ ਪੈਰਾਂ 'ਚ ਹੀ ਡਿਗ ਰਿਹਾ ਤੁਹਾਡਾ ਮਗਰੋਂ ਭੇਜਿਆ ਹੋਇਆ ਪਾਣੀ ਸੂਰਤ ਤੱਕ ਕਿਨੇ ਪਹੁੰਚੂ ਨਾਲੇ ਸਾਰੇ ਆਪਾਂ ਪੜੇ ਲਿਖੇ ਭੈਣ ਭਰਾ ਬੈਠੇ ਆ ਜਦੋਂ ਜੂਨ ਜਲਾਈ ਦਾ ਮਹੀਨਾ ਆਉਂਦਾ ਜਦੋਂ ਜੂਨ ਚ ਆਪਾਂ ਝੋਨਾ ਲਾਉਨੇ ਆ ਜਿਹੜਾ ਪਾਣੀ ਆਪਣੇ ਖੇਤਾਂ ਵਿੱਚ ਸਵੇਰ ਦਾ ਛੱਡਿਆ ਹੁੰਦਾ ਸ਼ਾਮ ਤੱਕ ਉਹ ਪਾਣੀ ਗਰਮ ਹੋ ਜਾਂਦਾ ਜਿਹੜੇ ਝੋਨਾ ਲਾਉਣ ਵਾਲੇ ਪਤਾ ਕੀ ਜਾਂਦੇ ਆ ਅੱਧਾ ਘੰਟਾ ਟਿਊਬਲ ਚਲਾ ਦਿਓ ਜੀ ਨਹੀਂ ਸਾਡੇ ਪੈਰ ਛੱਡਦੇ ਆ ਆਪਣੀਆਂ ਕੋਠਿਆਂ ਦੀਆਂ ਛੱਤਾਂ ਉੱਤੇ ਟੈਂਕੀਆਂ ਰੱਖੀਆਂ ਪਾਣੀ ਦੀਆਂ ਜੂਨ ਦੇ ਮਹੀਨੇ ਚ ਉਹ ਵੀ ਪਾਣੀ ਗਰਮ ਹੋ ਜਾਂਦਾ ਆ ਦੁਬਈ ਜਿਹੜੇ ਵੀ ਤੁਹਾਡੇ ਵਿੱਚੋਂ ਗਏ ਹੋਣਗੇ ਜਿਨ੍ਹਾਂ ਦੇ ਪੁੱਤ ਤੀ ਪੁੱਛ ਕੇ ਵੇਖਿਓ ਦੁਬਈ ਦੇ ਵਿੱਚ ਜਿਹੜਾ ਟੈਂਕੀਆਂ ਚ ਪਾਣੀ ਆ ਉਹ ਇੰਨਾ ਗਰਮ ਹੋ ਜਾਂਦਾ ਵੀ ਉਥੋਂ ਬਾਲਟੀ ਪਾਣੀ ਦੀ ਭਰ ਕੇ ਉਹ ਰਾਤ ਨੂੰ ਆਪਣੇ ਏਸੀ ਵਾਲੇ ਰੂਮ ਚ ਰੱਖਦੇ ਆ ਫਿਰ ਉਹ ਪਾਣੀ ਠੰਡਾ ਹੁੰਦਾ ਤੇ ਸਵੇਰੇ ਮਿਕਸ ਕਰਕੇ ਫੇਰ ਜਾ ਕੇ ਇਸ਼ਨਾਨ ਕਰਦੇ ਆ ਉਸ ਪਾਣੀ ਥੱਲੇ ਤੁਸੀਂ ਹੱਥ ਨਹੀਂ ਕਰ ਸਕਦੇ ਇੰਨਾ ਪਾਣੀ ਗਰਮ ਹੁੰਦਾ ਤੇ ਮੰਨ ਲਓ ਸੂਰਜ ਹਜ਼ਾਰਾਂ ਯੋਜਨ ਧਰਤੀ ਤੋਂ ਦੂਰ ਵਾ ਹਜ਼ਾਰਾਂ ਯੋਜਨ ਇੰਨੀ ਦੂਰ ਪਾਣੀ ਦੇ ਉਮਾਲੇ ਮਾਰ ਦਿੰਦਾ ਇੰਨੀ ਦੂਰ ਤੁਸੀਂ ਇਹ ਜੂਨ ਦੇ ਮਹੀਨੇ ਚ ਬਾਸਟੀ ਭਰ ਕੇ ਪਾਣੀ ਦੀ ਵਿਹੜੇ ਚ ਰੱਖ ਕੇ ਵੇਖਿਓ ਸਵੇਰੇ ਰੱਖਿਓ 10 ਵਜੇ ਤੇ ਸ਼ਾਮ ਤੱਕ ਉਸ ਪਾਣੀ ਤੇ ਹੱਥ ਪੈ ਜਾਂਦਾ ਜੀ ਭਲਾ ਬੋਲ ਕੇ ਦੱਸਿਓ ਗਰਮ ਹੋ ਜਾਂਦਾ ਨਾ ਤੇ ਜਿਹੜਾ ਸੂਰਜ ਲੱਗੇ ਪਾਣੀ ਹੋਏਗਾ ਭਲਾ ਕਿੰਨਾ ਗਰਮ ਹੋਏਗਾ ਭਲਾ ਸੋ ਇਹ ਲੌਜੀਕ ਹੈ ਕਿੰਨਾ ਗਰਮ ਹੋਏਗਾ ਹੁਣ ਇੰਨਾ ਗਰਮ ਪਾਣੀ ਭਲਾ ਪਿੱਤਰਾਂ ਨੂੰ ਤੱਤਾ ਪਾਣੀ ਪਿਉਣਾ ਜਾਂ ਫਿਰ ਉੱਥੇ ਬਰਫ਼ ਦੇ ਕਾਰਖਾਨੇ ਲੱਗੇ ਹੋਣਗੇ ਬਿਜੜੇ ਪਰਿਵਾਰ ਦੇ ਜੀ ਮਗਰ ਪਾਣੀ ਚਾਹੀਦਾ ਉਹਨਾਂ ਨੂੰ ਫਿਰ ਬਰਫ਼ ਪਾ ਪਾ ਕੇ ਆਇਸ ਪਾ ਪਾ ਕੇ ਗਾੜੀ ਸ਼ਟੂ ਮਤਲਬ ਕਮਾਲ ਦੀ ਗੱਲ ਤੁਸੀਂ ਵੇਖੋ ਇਸ ਮਨੌਤ ਨੂੰ ਗੁਰੂ ਨਾਨਕ ਸਾਹਿਬ ਨੇ ਖੰਡਨ ਕੀਤਾ ਗੁਰੂ ਸਾਹਿਬ ਜੀ ਕਹਿੰਦੇ ਮਗਰੋਂ ਇਦਾਂ ਪਾਣੀ ਭੇਜਣ ਵਾਲਾ ਨਾਟਕ ਬੰਦ ਕਰੋ ਜਿਉਂਦੇ ਜੀ ਆਪਣੇ ਵੱਡ ਵਡੇਰਿਆਂ ਬਜ਼ੁਰਗਾਂ ਦੀ ਸੇਵਾ ਆਪਣੇ ਹੱਥੀਂ ਕਰੋ ਮਗਰੋਂ ਆਰਜਾਈਆਂ ਤਲਾਈਆਂ ਇਹ ਗੁਰਮਤ ਨਹੀਂ ਹੈ ਗੁੱਸਾ ਨਾ ਮਨਾਇਓ ਮੈਂ ਗੁਰੂ ਦੀ ਹਜ਼ੂਰੀ ਚ ਕਹਿਣ ਲੱਗਾ ਅੜਾ ਸੀ ਭਾਂਡਾ ਵੀ ਪਾਂਦੇ ਆ ਇਹ ਗਰੜ ਪ੍ਰਾਣ ਗ੍ਰੰਥ ਦੀ ਦੇਣ ਹੈ ਇਹ ਪ੍ਰਾਣਾ ਸਮਾ ਹੁੰਦਾ ਸੀ ਜਦੋਂ ਇਹ ਲੋਕ ਚੈੱਕ ਕਰਦੇ ਹੁੰਦੇ ਸੀ ਅੱਜ ਦੇ ਸਮੇਂ ਤੇ ਇਹਦੀ ਜ਼ਰੂਰਤ ਨਹੀਂ ਹੈ ਗਰਡ ਇੱਕ ਪੰਛੀ ਹੈ ਜਿਨੇ ਗਰਡ ਪ੍ਰਾਣ ਗ੍ਰੰਥ ਗਰਡ ਇੱਕ ਪੰਛੀ ਹੈ ਜਿਨੇ ਵਿਸ਼ਨੂੰ ਦੇ ਉੱਤੇ ਸਵਾਲ ਜਵਾਬ ਕੀਤੇ ਉਹਨਾਂ ਦੀ ਆਪਣੀ ਵਾਰਤਾ ਲਾਭ ਹੈ ਜਿਹੜਾ ਜਿਹਦੇ ਨਾਂ ਤੇ ਉਹ ਗ੍ਰੰਥ ਤਿਆਰ ਹੋਇਆ ਹੁਣ ਘੜਾ ਪਾਉਂਦੇ ਆ ਕਿਸੇ ਨੂੰ ਪੁੱਛ ਕੇ ਵੇਖੋ ਜੀ ਘੜਾ ਕਿਉਂ ਪਾਉਂਦੇ ਆ ਅਸਲ ਦੇ ਵਿੱਚ ਜਦੋਂ ਘਰੋਂ ਪ੍ਰਾਣੀ ਨੂੰ ਲੈ ਕੇ ਜਾਂਦੇ ਸੀ ਨਾ ਸਿਵਿਆਂ ਵਾਲੇ ਬੰਨੇ ਉਨੂੰ ਅੱਧਵਾਟਾ ਕਹਿੰਦੇ ਅੱਧਵਾਟਾ ਸਮਝਿਓ ਘਰ ਤੋਂ ਲੈ ਕੇ ਸਿਵਿਆਂ ਤੱਕ ਜਿਹੜਾ ਅੱਧਾ ਰਸਤਾ ਹੋ ਜਾਣਾ ਉੱਥੇ ਫਿਰ ਸਰੀਰ ਨੂੰ ਧਰਤੀ ਤੇ ਰਖਣਾ ਏਦਾਂ ਜ਼ਮੀਨ ਤੇ ਫਿਰ ਉਹ ਜੋਰ ਨਾ ਭਾਂਡਾ ਭਰਨਾ ਉਹਦੇ ਸਿਰ ਵਾਲੇ ਬੰਨੇ ਜੋਰ ਨਾ ਰਸਤੇ ਜਾ ਕੇ ਫਿਰ ਉਹਦੇ ਸਰੀਰ ਨੂੰ ਅੱਛਾ ਤੁਸੀਂ ਨੋਟ ਕੀਤਾ ਹੋਏਗਾ ਜਦੋਂ ਪਾਣੀ ਦੀ ਬਰਤਨਮ ਆਪਣੇ ਮੋਢੇ ਤੇ ਚੱਕਿਆ ਹੁੰਦਾ ਉਹਨੂੰ ਕਹਿੰਦੇ ਪਾਣੀ ਦੀ ਧਾਰਨਾ ਟੁੱਟਣ ਦੀ ਜਵਾਨਾ ਬਜ਼ੁਰਗ ਕਹਿੰਦੇ ਹੁੰਦੇ ਨਾ ਉਹ ਜਵਾਨਾ ਪਾਣੀ ਦੀ ਧਾਰਨਾ ਟੁੱਟਣ ਦੀ ਕਿਸੇ ਨੂੰ ਪੁੱਛੋ ਵੀ ਕਿਉਂ ਨਹੀਂ ਟੁੱਟਣ ਦੇਣੀ ਗੁਰੂ ਅੰਸਾ ਜੀ ਕੋਈ ਲਿਖਿਆ ਕਿਤੇ ਗੁਰੂ ਅੰਸਾ ਦੇ ਕਿਸੇ ਅੰਕ ਤੇ ਲਿਖਿਆ ਹੋਵੇ ਜਾਂ ਕੋਈ ਮਰਿਆਦਾ ਹੋਵੇ ਇਹ ਮਨਉਤਾਂ ਬਣਾਈਆਂ ਸੀ ਕਿ ਪਾਣੀ ਦੀ ਧਾਰਨਾ ਟੁੱਟਣ ਦੀ ਜਿੱਥੋਂ ਧਾਰ ਟੁੱਟ ਗਈ ਜਦੋਂ ਜੋਰ ਨਾਲ ਭਾਂਡਾ ਪਰਣਾ ਜੇ ਇਹਦੇ ਚ ਰੂਹ ਹੋਏਗੀ ਤੇ ਜਿੱਥੋਂ ਪਾਣੀ ਦੀ ਧਾਰ ਟੁੱਟ ਗਈ ਜਿੱਥੋਂ ਸਪੇਸ ਹੋ ਗਈ ਮਾੜੀ ਜਗ੍ਹਾ ਮਿਲ ਗਈ ਉਥੋਂ ਰੂਹ ਨੇ ਨਿਕਲ ਜਾਣਾ ਅਸਾਂ ਉਹਨੂੰ ਡੈੱਡ ਬੋਡੀ ਨੂੰ ਘਮਾਉਂਦੇ ਕਿਉਂ ਸੀ ਘਮਾਉਣਾ ਇਸ ਕਰਕੇ ਮੈਨੂੰ ਭਲੇਖਾ ਲੱਗ ਜਾਏ ਕਮੋਂ ਦੇ ਕਿਉਂ ਸੀ ਭਲਾ ਜਿੱਦਾਂ ਸਿਰ ਉਦੋਂ ਮੂੰਹ ਕਰ ਦੋ ਜਦੋਂ ਮੂੰਹ ਆ ਉਦੋਂ ਸਿਰ ਕਰ ਦੋ ਇੰਨੀ ਜ਼ੋਰ ਨਾਲ ਭਾਂਡਾ ਭੰਨੋ ਵੀ ਜੇ ਰੂਹ ਨਿਕਲੇ ਵੀ ਫੇਕ ਤੇ ਘਰ ਨਾ ਆ ਜਾਏ ਮਾਈ ਨੂੰ ਕਹੋ ਵੀ ਇਹ ਬਾਹਰ ਨੂੰ ਚਲ ਜੀ ਹੁਣ ਦੱਸੋ ਜਿਹੜੀ ਸਾਡੀ ਮਾਂ ਜਿਹੜਾ ਸਾਡਾ ਬਾਪੂ ਸਾਡਾ ਪਿਓ ਚੰਡੀਗੜ੍ਹ ਦਿੱਲੀ ਦੱਖਣ ਦੂਰੋਂ ਘੁੰਮ ਕੇ ਆ ਜਾਂਦਾ ਸੀ ਜੇ ਭਲਾ ਉਹਨੇ ਪਿੰਡ ਦੀਆਂ ਮੜੀਆਂ ਚੋਂ ਸਾਡੇ ਘਰ ਆਉਣਾ ਵੀ ਹੋਇਆ ਕਿਉਂ ਸਾਸ ਸਗੇ ਜੀ ਉਹਨੂੰ ਜਿੰਨਾ ਮਰਜ਼ੀ ਕਮਾ ਲਓ ਹਾਂ ਮੰਨ ਲਓ ਜੇ ਸਾਡੇ ਬਜ਼ੁਰਗ ਨੇ ਆਉਣਾ ਵੀ ਹੋਵੇ ਆ ਤੁਸੀਂ ਨੋਟ ਕੀਤਾ ਹੋਣਾ ਇਹ ਮੈਂ 90 92 ਦੀਆਂ ਗੱਲਾਂ ਦੱਸਦਾ ਅੱਜ ਤੱਕ ਨਹੀਂ ਹੋਇਆ ਅਜੇ ਤਾਂ ਪੜ ਲੇਗੀ ਨੌਜਵਾਨ ਪੀੜ੍ਹੀ ਸਾਡੀ ਬੱਚੇ ਪੁੱਤ ਤਿਆਂ ਸਾਡੇ ਪੜ ਗਏ ਹੁਣ ਤਾਂ ਐਜੂਕੇਸ਼ਨ ਬੰਦਾ ਦਿਹਾੜੀ ਵੀ ਕਰਦਾ ਨਾ ਉਹ ਵੀ ਕਹਿੰਦਾ ਮੇਰਾ ਬੱਚਾ ਚੰਗੇ ਸਕੂਲ ਚ ਪੜੇ ਜੇ ਮੈਂ ਮਿਹਨਤ ਕੀਤੀਆਂ ਮੇਰੇ ਬੱਚੇ ਚੰਗੇ ਸਕੂਲਾਂ ਕਾਲਜਾਂ ਚ ਪੜਾ ਅੱਜ ਸਧਾਰਨ ਤੋਂ ਸਧਾਰਨ ਬੰਦਾ ਵੀ ਚਾਹੁੰਦਾ ਵਾ ਕਿ ਜੋ ਮੈਂ ਦੁੱਖ ਤਕਲੀਫਾਂ ਚੱਲੀਆਂ ਮੇਰੇ ਬੱਚੇ ਨਾ ਚੱਲਣ ਐਜੂਕੇਸ਼ਨ ਦਾ ਯੋਗ ਹੈ ਮੈਂ 90 92 ਦੀਆਂ ਗੱਲਾਂ ਦੱਸਣ ਲੱਗਾ 90 92 ਤੱਕ ਤੁਸੀਂ ਜਦੋਂ ਵੇਖਿਆ ਰਾਤ ਨੂੰ ਕੋਈ ਪ੍ਰਾਣੀ ਚੜਾਈ ਕਰਨਾ ਉਹਦੇ ਸਹਰਾਣੇ ਸਵਾ ਛਾਣ ਕੇ ਨਾ ਇਦਾਂ ਤੇ ਕਪੜੇ ਦੇ ਨਾਲ ਟੱਕ ਦਿੱਤੀ ਜਾਂਦੀ ਸੀ ਤਾਂ ਉੱਤੇ ਕੋਈ ਭਾਰੀ ਚੀਜ਼ ਰੱਖ ਦੇਣੀ ਕਦੇ ਨਹੀਂ ਪਲਾ ਸਵੇਰੇ ਸਾਰੇ ਅੰਦਾਜ਼ੇ ਲਾਉਣੇ ਜਿਹੜੀ ਜੂਨ ਚ ਪਿਆ ਹੋਊਗਾ ਨਾ ਜਾਂ ਪਈ ਹੋਏਗੀ ਆਪਣੀ ਮਾਤਾ ਉਹਦਾ ਨਿਸ਼ਾਨ ਪੈ ਜਾਣਾ ਹੁਣ ਜੇ ਤੇ ਲਕੀਰ ਜੀ ਬਣ ਜਾਣੀ ਕਿਸੇ ਨੇ ਕਹਣਾ ਸੱਪ ਬਣ ਗਿਆ ਜਾਂ ਸੱਪ ਬਣੀ ਇਦਾਂ ਦੀਆਂ ਇਦਾਂ ਦੇ ਸ਼ਬਦ ਆਪਾਂ ਆਪਣੇ ਪਰਿਵਾਰਾਂ 'ਚ ਬੋਲਦੇ ਰਹੇ ਆ ਅੱਛਾ ਮੰਨ ਲਓ ਜੇ ਕਿਸੇ ਦੀ ਮਾਤਾ ਜੇ ਕਿਸੇ ਦਾ ਬਾਪੂ ਜੇ ਕਿਸੇ ਦਾ ਦਾਦਾ ਪਰਦਾਦਾ ਲੱਕੜਦਾਦਾ ਮੰਨ ਲਓ ਆਪਾਂ ਨੂੰ ਪਤਾ ਲੱਗ ਜਾਵੇ ਵੀ ਸੱਪ ਬਣ ਗਿਆ ਮੰਨ ਲਓ ਇੱਕ ਐਗਜ਼ੈਂਪਲ ਕਿਉਂ ਜੀ ਉਹਨੂੰ ਘਰ ਰੱਖ ਲੋਗੇ ਤੁਸੀਂ ਜੇ ਉਹ ਸੱਪ ਕਵੇ ਇਹ ਦਾਦਾ ਕਵੇ ਨਾਨਾ ਕਵੇ ਵੀ ਮੈਂ ਆਪਣੇ ਨਾ ਪੋਤੇ ਪੋਤੀਆਂ ਨੂੰ ਵੇਖਣਾ ਰੋਜ਼ ਸੋਚੋ ਭਲਾ ਸਾਸ ਜੀ ਆਪਾਂ ਸਾਰੇ ਬੈਠੇ ਆਂ ਜੇ ਨਾਨਾ ਨਾਨੀ ਦਾਦਾ ਦਾਦੀ ਕਵੇ ਵੀ ਮੇਰਾ ਜੀ ਕਰਦਾ ਮੈਂ ਆਪਣੇ ਬੱਚਿਆਂ ਚ ਰਵਾਂ ਤੇ ਐਦਾਂ ਭਲਾ ਸੱਪ ਬਣ ਕੇ ਸੂਟ ਕੇ ਉਸ ਉੱਤੇ ਫਨ ਖਿਲਾਰ ਕੇ ਐਦਾਂ ਸਾਡੇ ਨਾਨਾ ਜੀ ਦਾਦਾ ਜੀ ਐਦਾਂ ਾਂ ਕੇ ਬਹਿ ਜਾਣ ਉਹੀ ਆਪਾਂ ਕਹਿੰਨੇ ਪਤਾ ਲੱਗ ਗਿਆ ਜੀ ਸੱਪ ਬਣਦੇ ਸੀ ਉਹ ਕੀ ਭਲਾ ਕਿਸ ਦੀ ਅੱਖ ਲੱਗ ਜੂ ਜੀ ਪਰਿਵਾਰ ਚ ਨੀਂਦ ਆਜੂ ਸਾਧ ਸੰਗਤ ਜੀ ਉਹ ਭੱਲਿਓ ਸੱਪ ਬਣਨਾ ਨਹੀਂ ਸੱਪ ਬਣੇ ਹੋਏ ਆ ਬਾਣੀ ਕਹਿੰਦੀ ਐ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰ ਜਾਰੀ ਰੱਬ ਦੀ ਯਾਦ ਤੋਂ ਬਿਨਾਂ ਜਿਹੜਾ ਅਸੀਂ ਜੀਵਨ ਗੁਜ਼ਾਰ ਰਹੇ ਆ ਗੁਰੂ ਨਾਨਕ ਸਾਹਿਬ ਜੀ ਦਾ ਘਰ ਬਖਸ਼ਿਸ਼ ਕਰਦਾ ਕਹਿੰਦੇ ਬੰਦਿਆ ਗੁਰੂ ਦੀ ਯਾਦ ਤੋਂ ਬਿਨਾਂ ਜਿਹੜਾ ਤੂੰ ਜੀਵਨ ਗੁਜ਼ਾਰ ਰਿਹਾ ਉਹ ਸੱਪ ਵਰਗਾ ਵਾ ਸੱਪ ਦਾ ਡੰਗਿਆ ਤੇ ਬੰਦਾ ਬਚਾ ਜੂ ਪਰ ਜਿਹਨੂੰ ਬੰਦਾ ਡੰਗ ਮਾਰੂ ਉਹਨੂੰ ਕਿਸੇ ਨੇ ਨਹੀਂ ਬਚਾਉਣਾ ਸੱਪ ਨਾਲੋਂ ਵੱਧ ਜ਼ਹਿਰ ਹੈ ਇਨਸਾਨ ਵਿੱਚ ਜਿਹੜਾ ਇਨਸਾਨ ਗੁਰੂ ਨਾਲੋਂ ਟੁੱਟਾ ਹੋਇਆ ਹੈ ਤੋ ਹਜ਼ੂਰ ਕਹਿੰਦੇ ਨੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ ਨਾ ਵਿਖੰਡਨ ਕੋ ਰਾਜ ਕਮਾਵੇ ਪਾਸ਼ਾ ਜੀ ਕਹਿੰਦੇ ਅੰਤ ਚਲੇਗੋ ਹਾਰੀ ਤੋ ਇਸ ਕਰਕੇ ਸਾਧ ਸੰਗਤ ਜੀ ਜਿਉਂਦੇ ਜੀ ਆਪਣੇ ਵੱਡ ਵਡੇਰੇ ਬਜ਼ੁਰਗਾਂ ਦੀ ਮਾਤਾਵਾਂ ਦੀ ਆੜਾ ਰਜਾਈ ਤਲਾਈ ਕੌਲੀ ਚਮਚਾਸਰਾ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ ਜੇ ਮੁਹਾਕਾ ਘਰ ਮੂ ਹੈ ਘਰ ਮੂ ਪਿਤਰੀਂ ਦੇ ਅੱਗੇ ਵਸਤ ਸਜਾਣੀ ਹੈ ਪਿਤਰੀ ਚੋਰ ਕਰ ਜੀਵਤ ਪਿਤਰ ਨਾ ਮੰਨੇ ਕੋਉ ਜਿਉਂਦੇ ਜੀ ਪਿਤਰਾ ਨੂੰ ਮਰਣਾ ਨਹੀਂ ਤੇ ਮੂਏ ਸ਼ਰਾਧ ਕਰਾਂ ਹੀ ਮਰਨ ਤੋਂ ਬਾਅਦ ਉਹਨਾਂ ਦੇ ਨਿਮਿਤ ਸ਼ਰਾਧ ਕਰਾਉਣੇ ਅੱਛਾ ਜਿਉਂਦਿਆਂ ਫਲ ਫਰੂਟ ਅੰਦਰ ਵੜ ਕੇ ਖਾ ਲੈਣਾ ਮਗਰ ਉਹ ਆ ਇੱਥੇ ਦੇ ਘਟਾ ਲੁਧਿਆਣੇ ਉੱਥੇ ਨਾ ਜਿੱਥੇ ਸਾਸਿ ਰਹਿੰਦੇ ਆ ਉਹਦੇ ਲਾਗੇ ਸਾਡੇ ਜਦੋਂ ਸੰਸਕਾਰ ਕਰਨ ਜਾਂਦੇ ਆ ਤੁਸੀਂ ਵੇਖੋ ਕਈ ਫਲ ਫਰੂਟ ਰੱਖ ਕੇ ਆਉਂਦੇ ਮੜੀਆਂ ਚ ਕੇਲੇ ਰੱਖ ਕੇ ਆਉਣਗੇ ਸੇਬ ਰੱਖ ਕੇ ਆਉਣਗੇ ਬਈ ਦੱਸੋ ਉੱਥੇ ਮੜੀ ਚ ਹੁਣ ਸੇਬ ਕਹਿੰਦੇ ਖਾਣੇ ਆ ਜਦੋਂ ਸਾਡੀ ਬਜ਼ੁਰਗ ਨੇ ਮਾਤਾ ਨੇ ਕੋ ਕੇਲੇ ਸੇਬ ਖਾਣ ਦਾ ਸਮਾਂ ਸੀ ਕਈਆਂ ਘਰਾਂ ਇੱਥੇ ਨਾ ਜਦ ਲੋਕੋ ਫਲ ਫਰੂਟ ਲੈ ਕੇ ਆਉਂਦਾ ਪਹਿਲਾਂ ਕਹਿੰਦੇ ਮਾਤਾ ਨੂੰ ਦੇ ਕੇ ਆਓ ਕਈ ਨੋਆ ਕਈ ਘਰਾਂ ਚ ਇਦਾਂ ਦਾ ਰਵਾਜ ਹੋ ਕਹਿੰਦੇ ਪਹਿਲਾਂ ਮਾਤਾ ਜੀ ਨੂੰ ਦੇ ਕੇ ਉਹ ਪਲੇਟ ਪਰ ਕੇ ਪਹਿਲਾਂ ਮਾਂ ਖਾਵੇ ਆਪਣੀ ਪਹਿਲਾਂ ਬਾਪੂ ਖਾਵੇ ਤੇ ਕਈਆਂ ਘਰਾਂ ਅੰਦਰ ਵੜ ਕੇ ਖਾ ਲੈਂਦੇ ਆ ਨਾ ਵੱਡੇ ਬਾਪੂ ਨੂੰ ਪੁੱਛਣਾ ਨਾ ਮਾਤਾ ਨੂੰ ਪੁੱਛਣਾ ਉਹ ਵੀ ਛਿਲਕਿਆਂ ਤੋਂ ਬਾਅਦ ਅੰਦਾਜ਼ਾ ਲਾਉਂਦੇ ਨੇ ਛਿਲਕੇ ਵੇਂਦੇ ਆ ਨਾ ਵੀ ਖਾਦਾ ਕੁਝ ਕਰਦਿਆਂ ਨੇ ਮਗਰੋਂ ਸਾਡੇ ਮਾਫ਼ ਕਰਨਾ ਮੈਂ ਸਾਰਿਆਂ ਵਾਸਤੇ ਕਾਮਨ ਗੱਲ ਕਰਦਾ ਮਗਰੋਂ ਪਖੰਡ ਕਰਨ ਦਾ ਕੋਈ ਲਾਭ ਨਹੀਂ ਜਿਉਂਦੇ ਜੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਇਹ ਭਗਤ ਕਬੀਰ ਦੀ ਬਾਣੀ ਕਹਿੰਦੀ ਜੀਵਤ ਪਿਤਰ ਨਾ ਮਾਨੈ ਕੋਊ ਬਰਦਾਸ਼ਮਤ ਆ ਭਗਤ ਪੂਰਵ ਸਿੰਘ ਦਾ ਪਿੰਗਲਵੜਾ ਨਾ ਜਾ ਕੇ ਉੱਥੇ ਵੇਖਿਓ ਤੁਹਾਨੂੰ ਤੁਹਾਨੂੰ ਔਲਾਦ ਵਾਲੇ ਉੱਥੇ ਬੰਦੇ ਜ਼ਿਆਦਾ ਮਿਲਨੇ ਨੇ ਬੇਔਲਾਦ ਦੇ ਘੱਟ ਮਿਲਨੇ ਨੇ ਇੱਕ ਮਾਈ ਹਸਨਪੁਰ ਅਸਿਓ ਹਰਿਆਣੇ ਚ ਇੱਕ ਵਾਰ ਅਸੀਂ ਗਏ ਉੱਥੇ ਹਰਿਆਣੇ ਚ ਇੱਕ ਆਸ਼ਰਮ ਖੁੱਲਾ ਹੈ ਤੇ ਉੱਥੇ ਆਸ਼ਰਮ ਨੂੰ ਚਲਾਉਣ ਵਾਲਾ ਕਹਿੰਦਾ ਜੀ ਆ ਇੱਕ ਸਾਡੇ ਕੋਲ ਮਾਈ ਆਈ ਹੈ ਮੈਂ ਕਹਾਂ ਜੀ ਬੱਚਾ ਨਹੀਂ ਕੋਈ ਕਹਿੰਦੇ ਬੱਚੇ ਇਹਦਾ ਬੱਚਾ ਇੱਕ ਇੰਗਲੈਂਡ ਆਇਆ ਤੇ ਇੱਕ ਆਸਟ੍ਰੇਲੀਆ ਵਾਲਾ ਧੀਏ ਤੇ ਅਫਸਰ ਲੱਗਿਆ ਤੇ ਮਾਂ ਬਿਰਦਾਸ਼ਰਮ ਸੋਚ ਕੇ ਵੇਖੋ ਸਾਡੇ ਸਮਾਜ ਦੇ ਹਾਲਾਤ ਭਗਤਪੁਰ ਸਿੰਘ ਮੈਂ ਕਹਿੰਦਾ ਬਿਰਦਾ Ashram ਸਮਾਜ ਵਿੱਚ ਮੱਖੇ ਤੇ ਕਲੰਕ ਨੇ ਤੇ ਯਾਦ ਰੱਖਣਾ ਜਿਹੜੇ ਲੋਕ ਘਰਾਂ ਚ ਆਪਣੇ ਬਜ਼ੁਰਗਾਂ ਦੀ ਰਿਸਪੈਕਟ ਨਹੀਂ ਕਰਦੇ ਕੰਧ ਤੇ ਲਿਖਿਆ ਪੜ ਲਓ ਹਾਲਾਤ ਆਪਣੇ ਇਹਦੇ ਨਾਲੋਂ ਵੀ ਜ਼ਿਆਦਾ ਬੁਰੇ ਹੋਣੇ ਨੇ ਹਾਲਾਤ ਇਹਦੇ ਨਾਲੋਂ ਵੀ ਜ਼ਿਆਦਾ ਬੁਰੇ ਹੋਣਗੇ ਅਜੇ ਮਾੜਾ ਮੋਟ ਆਪਣਾ ਤੇ ਲੋ ਲਿਆਜ ਹੋ ਸਕਦਾ ਆਉਣ ਵਾਲੇ ਸਮੇਂ ਜਿਹੜੀ ਐਜੂਕੇਸ਼ਨ ਆ ਜੋ ਹਾਲਾਤ ਬਣਦੇ ਜਾ ਰਹੇ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾਈਆ ਇਸ ਕਰਕੇ ਸਮਾਜ ਵਿੱਚ ਸੋਨਾ ਬੀਜ ਬੀਜੋ ਸੋਹਣੇ ਵਿਚਾਰ ਆਪਣੀ ਜ਼ਿੰਦਗੀ ਚ ਲੈ ਕੇ ਆਓ ਨਸ਼ਿਆਂ ਤੋਂ ਰਹਿਤ ਸੋਹਣੇ ਸਮਾਜ ਨੂੰ ਸਿਰਜੋ ਬੋਤਲ ਬਣਾਉਣ ਵਾਲੇ ਨੇ ਨਾ ਕੰਪਨੀਆਂ ਉਹਦੇ ਤੇ ਲਿਖ ਦਿੰਦੀਆਂ ਸਿਹਤ ਲਈ ਹਾਨੀਕਾਰਕਾ ਧਿਆਨ ਨਾਲ ਸੁਣਿਓ ਤੁਸੀਂ ਫ੍ਰਿਜ ਲੈਣ ਜਾਂਦੇ ਹੋ ਫ੍ਰਿਜ ਵੇਚਣ ਵਾਲਾ ਉਹਦੀ ਤਾਰੀਫ ਕਰਦਾ ਟਰੈਕਟਰ ਲੈਣ ਜਾਂਦੇ ਹੋ ਟਰੈਕਟਰ ਵੇੜਾ ਉਹਦੀ ਵਡਿਆਈ ਕਰਦਾ ਤੁਸੀਂ ਗੱਡੀ ਲੈਣ ਜਾਂਦੇ ਹੋ ਗੱਡੀ ਲੈਣ ਵਾਲਾ ਗੱਡੀ ਵੇਚਣ ਵਾਲਾ ਵੀ ਉਹਦੀ ਵਡਿਆਈ ਕਰਦਾ ਜਾਨੀ ਕਿ ਜਿਹੜਾ ਵੀ ਬੰਦਾ ਜਿਹੜੀ ਚੀਜ਼ ਵੇਚਦਾ ਉਹਦੀ ਤਾਰੀਫ਼ ਕਰਦਾ ਤਾਂ ਲੋਕ ਲੈ ਕੇ ਆਉਂਦੇ ਆ ਨਸ਼ਾ ਵੇਚਣ ਵਾਲਾ ਉਹਦੀ ਤਾਰੀਫ਼ ਕਰਦਾ ਭਲਾ ਨਸ਼ਾ ਵੇਚਣ ਵਾਲਾ ਤੇ ਉਹਦੇ ਉੱਤੇ ਲਿਖ ਦਿੰਦਾ ਇਹ ਸਿਹਤ ਲਈ ਹਾਨੀਕਾਰਕ ਵਾ ਇਹਦਾ ਮਤਲਬ ਜਦੋਂ ਅਸੀਂ ਆਪਣੇ ਘਰੋਂ ਪੈਸ ਸਪੈਸ਼ਲ ਖਰੀਦਣ ਜਾਂਦੇ ਆ ਜਾਨੀ ਕਿ ਘਰ 'ਚ ਜਵਾਈ ਆਇਆ ਹੋਵੇ ਤੇ ਸਹੁਰਾ ਆਪਣੇ ਪੁੱਤ ਨੂੰ ਕਵੇ ਜਾ ਪੁੱਤਰਾ ਪਰੌਣਾ ਆਉਣ ਵਾਲਾ ਭੱਜ ਕੇ ਲੈ ਕੇ ਇਹਦਾ ਮਤਲਬ ਸਹੁਰਾ ਚਾਹੁੰਦਾ ਮੇਰੇ ਜਵਾਈ ਦੀ ਸਿਹਤ ਖਰਾਬ ਹੋਵੇ ਜਿਹੜੇ ਇਕੱਠੇ ਬੈਠ ਕੇ ਪੀ ਰਹੇ ਆ ਜਦੋਂ ਅਸੀਂ ਆ ਆ ਪੀ ਪੀ ਕੇ ਆਪਣੀ ਜ਼ਿੰਦਗੀ ਨੂੰ ਤਬਾਈ ਦੇ ਕੰਡੇ ਤੇ ਫਚਾਉਣਾ ਮਗਰੋਂ ਸਾਡੀਆਂ ਗੁਰੂ ਅੱਗੇ ਅਰਦਾਸਾਂ ਕੀਤੀਆਂ ਦਾ ਕੀ ਅਰਥ ਰਹਿ ਗਿਆ ਸਾਧ ਸੰਗਤ ਜੀ ਜਿਉਂਦੇ ਜੀ ਜੀਵਨ ਨੂੰ ਗੁਜ਼ਾਰੋ ਨਸ਼ਾ ਕਹੀ ਪੁੱਛਦੇ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਨਸ਼ੇ ਬਾਰੇ ਲਿਖਿਆ ਉਹ ਲਿਖਿਆ ਭਾਈ ਪੜਿਆ ਹੋਵੇ ਤੇ ਪਤਾ ਹੋਵੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਗੁੜ ਕਰ ਗਿਆਨ ਧਿਆਨ ਕਰਤਾ ਵੇ ਕਰ ਕਰਨੀ ਕਸਪਾਈ ਹੈ ਬਾਠੀ ਭਵਨ ਪ੍ਰੇਮ ਕਾ ਪੋਚਾ ਇਤਰਾਸ ਅਮਿਓ ਚਵਾਈਏ ਬਾਬਾ ਮਨਮਤਵਾਰੋ ਨਾਮ ਰਸ ਪੀਵੇ ਸਹਿਜ ਰੰਗ ਰਚ ਰਿਹਾ ਜਿਹੜਾ ਦੁਨਿਆਵੀ ਨਸ਼ਾ ਨਾ ਇੱਕ ਵਾਰੀ ਪੀਏ ਤੇ ਦੋ ਤਿੰਨ ਘੰਟਿਆਂ ਬਾਅਦ ਲੈ ਜਾਂਦਾ ਪਰ ਜਿਹੜਾ ਗੁਰਮਤ ਦਾ ਨਸ਼ਾ ਨਾ ਸਾਹ ਸੰਗਤ ਇਹ ਲੈਂਦਾ ਨਹੀਂ ਮੈਂ ਐਗਜ਼ਾਮਪਲ ਦਿੱਤੀ ਸੀ ਪਿਛਲੇ ਦਿਨੀ ਤੁਸੀਂ ਬਾਸ ਵਿੱਚ ਸਫਰ ਕਰੋ ਤਹਾਣਾ ਸੁਣਿਓ ਜੀ ਤੁਹਾਡੇ ਲਾਗੇ ਕੋਈ ਨਸ਼ੇੜੀ ਬੰਦਾ ਬੈਠਾ ਹੋਵੇ ਤੇ 15 20 ਮਿੰਟ ਤੁਹਾਨੂੰ ਉਹਦੇ ਲਾਗੇ ਬਹਿਣਾ ਔਖਾ ਹੋ ਜਾਂਦਾ ਨਾ ਉਹਦੇ ਮੂੰਹ ਚ ਸਮੈਲ ਆਉਂਦੀ ਆ ਉਹ ਡਿਗ ਡਿਗ ਤੁਹਾਡੇ ਉੱਤੇ ਪੈਂਦਾ ਵਾ ਤੁਸੀਂ ਹਾਰ ਕੇ ਕਈ ਵਾਰੀ ਕਨੈਕਟਰ ਨੂੰ ਕਹਿੰਨੇ ਆ ਵੀ ਭਾਈ ਇਹਨੂੰ ਕਿਸੇ ਹੋਰ ਸੀਟ ਤੇ ਬਿਠਾ ਦੇ ਅਜੇ ਬੱਸ ਵਿੱਚ ਤੁਹਾਡੇ ਕੋਲ ਬਦਲ ਹੁੰਦਾ ਤੁਸੀਂ ਸੀਟ ਚੇਂਜ ਕਰ ਲੈਂਦੇ ਹੋ ਪਲੇਨ 'ਚ ਪਲੇਨ 'ਚ ਸਭ ਤੋਂ ਵੱਡੀ ਮੁਸ਼ਕਲ ਕਿਹਨੂੰ ਆਉਂਦੀ ਹੈ ਜਿੰਨਾ ਤੁਹਾਡੇ ਜੋ ਬਾਈਅਰ ਸਫਰ ਕੀਤਾ ਹੋਵੇਗਾ ਤੁਹਾਡੇ ਲਾਗੇ ਕੋ ਇਦਾਂ ਦੀ ਸਵਾਰੀ ਬੈਜੇ ਜਿਹੜੀ ਨਸ਼ਾ ਕਰਦੀ ਹੋਵੇ ਤੁਸੀਂ ਨਸ਼ੇ ਨੂੰ ਲਾਇਕ ਨਾ ਕਰਦੇ ਹੋ ਤੁਹਾਨੂੰ ਸਫਰ ਕਰਨਾ ਪੈ ਜੇ 8-10 ਘੰਟੇ ਕਿੰਨਾ ਊਖਾ ਹੋਏਗਾ ਤੁਹਾਡਾ ਉਸ ਬੰਦੇ ਲਾਗੇ ਸਫਰ ਕਰਨਾ ਤੇ ਮੈਂ ਕਹਿੰਦੀ ਪਤਾ ਕੀ ਸੋਚਦਾ ਧੰਨ ਨੇ ਉਹ ਧੀਆਂ ਜਿਨ੍ਹਾਂ ਨੇ ਜ਼ਿੰਦਗੀਆਂ गुजार ਦਿੱਤੀਆਂ ਨਸ਼ੇੜੀਆਂ ਦੇ ਲੜ ਲਾ ਕੇ ਸਿਰ ਝੁਕਦਾ ਉਹਨਾਂ ਧੀਆਂ ਦੇ ਅੱਗੇ ਜਿਨ੍ਹਾਂ ਦਾ ਪਿਓ ਨਹੀਂ ਸੀ ਪਿੰਦਾ ਜਿਨ੍ਹਾਂ ਦੇ ਭਰਾ ਤੇ ਤਾਏ ਚਾਚੇ ਨਹੀਂ ਸੀ ਪਿੰਦੇ ਪਤਾ ਨਹੀਂ ਕੀ ਵੇਖ ਕੇ ਨਸ਼ੇੜੀ ਦੇ ਲੜ ਲਾਤਾ ਵਿਚਾਰੀਆਂ ਨਰਕ ਭੋ ਕੇ ਜੀਵਨ गुजार ਗੀਆਂ ਫਿਰ ਵੀ ਪਤਾ ਗਿਆ ਦੇ ਧੀਏ ਇਹ ਹੁਣ ਤੈਨੂੰ ਦਿਨ गुजारਣਾ ਪੈਣਾ ਹੈ ਉਹ ਤੇ ਅੱਗੇ ਕੋ ਘਰ ਚ ਪੁੱਤ ਪੈਦਾ ਹੋਇਆ ਉਹਨੇ ਆਖਿਆ ਜਿਹੜਾ ਨਰਕ ਮੇਰੀ ਮਾਂ ਨੇ ਭੋਗਿਆ ਨਾ ਹੁਣ ਮੈਂ ਅੱਗੇ ਆਪਣੀ ਪਤਨੀ ਨੂੰ ਇਹ ਨਰਕ ਨਹੀਂ ਭੋਗਣ ਦੇਣਾ ਆਓ ਲੱਖ ਬੰਨੋ ਸਰਦਾਰ ਦਰਸ਼ਨ ਸਿੰਘ ਆਪਣਾ ਸਮੁੱਚਾ ਪਰਿਵਾਰ ਵੇਖੋ ਇਹ ਜਾਣਾ ਆਪਾਂ ਸਾਰਿਆਂ ਸਾਸ ਜੀ ਕੁਝ ਲੋਕ ਦੁਨੀਆ ਤੇ ਚੰਗਾ ਬੀਜ ਬੀਜ ਕੇ ਜਾਂਦੇ ਆ ਜਿਵੇਂ ਉਹ ਮੇਰੇ ਤੋਂ ਪਹਿਲਾਂ ਰਾਗੀ ਜਿੱਥੇ ਵੀਰ ਨੇ ਬੜੀ ਪਿਆਰੀ ਗੱਲ ਦੱਸੀ ਸੀ ਆਪਣੇ ਕੰਮਾਂ ਨਾਲ ਸੀ ਜਿਉਂਦੇ ਹੋਣਾ ਵਾ ਜੇ ਕੋਈ ਕਿਸੇ ਬੰਦੇ ਨੇ ਪਿੰਡ ਵਿੱਚ ਚੰਗਾ ਕੰਮ ਕੀਤਾ ਲੋਕ ਰਹੀਂ ਦੀ ਦੁਨੀਆ ਤੱਕ ਯਾਦ ਕਰਨਗੇ ਮਰਨਾ ਸਾਰਿਆਂ ਨੇ ਆ ਪਰ ਯਾਦ ਰੱਖਿਓ ਜੇ ਕੋਈ ਚੰਗਾ ਕੰਮ ਕਰਕੇ ਦੁਨੀਆ ਤੋਂ ਜਾਂਦਾ ਲੋਕ ਉਹਨੂੰ ਕਹਿੰਦੇ ਪਾਈਏ ਨੇ ਚੰਗਾ ਕੰਮ ਕੀਤਾ ਸੀ ਕਿਸੇ ਨੇ ਸਕੂਲ ਲਈ ਕੀਤਾ ਕਿਸੇ ਨੇ ਪਿੰਡ ਲਈ ਕੀਤਾ ਕਿਸੇ ਨੇ ਕੋਈ ਰੁਖ ਲਾਇਆ ਕਿਸੇ ਨੇ ਕੋਈ ਭਲਾ ਕੀਤਾ ਯਾਦ ਰੱਖਣਾ ਦੁਨੀਆ ਤੇ ਲੋਕ ਚੰਗਿਆਂ ਨੂੰ ਵੀ ਯਾਦ ਕਰਦੇ ਆ ਤੇ ਦੁਨੀਆ ਤੇ ਲੋਕ ਮਾੜਿਆਂ ਨੂੰ ਵੀ ਯਾਦ ਕਰਦੇ ਆ ਕਿਹੜੀ ਲੈਂਡ ਚ ਆਪਣਾ ਨਾਮ ਲਿਖਾਉਣਾ ਏ ਮਰਜ਼ੀ ਸਾਡੀ ਯਾਦ ਔਰੰਗਜ਼ੇਬ ਨੂੰ ਵੀ ਕੀਤਾ ਜਾ ਰਿਹਾ ਹੈ ਯਾਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਕੀਤਾ ਜਾ ਰਿਹਾ ਹੈ ਪਰ ਦੋਨਾਂ ਦੋਨਾਂ 'ਚ ਫਰਕ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਲਗਾ ਸਿਰ ਮਾਣਨਾ ਉੱਚਾ ਹੋ ਜਾਂਦਾ ਵਾ ਔਰੰਗਜ਼ੇਬ ਨੂੰ ਯਾਦ ਕਰਨ ਵਾਲੇ ਉਹਨਾਂ ਦੇ ਪੈਰੋਕਾਰ ਵੀ ਕਹਿੰਦੇ ਆ ਖੋਦੇ ਇਸਲਾਮ ਨੂੰ ਮੰਨਣ ਵਾਲੇ ਵੀ ਕਹਿੰਦੇ ਆ ਉਹਨੇ ਆਪਣੇ ਬਾਪ ਨੂੰ ਜੇਲ੍ਹ ਚ ਬੰਦ ਕਰ ਛੱਡਿਆ ਉਹਨੇ ਆਪਣੇ ਭਰਾਵਾਂ ਤੇ ਕਹਿਰਟਾਇਆ ਇਹ ਨਹੀਂ ਆਪਾਂ ਕਹਿੰਦੇ ਆ ਇਸਲਾਮ ਨੂੰ ਮੰਨਣ ਵਾਲੇ ਵੀ ਖੋਦੇ ਗੱਲ ਸਵੀਕਾਰ ਕਰਦੇ ਆ ਵੀ ਕਿਹੜਾ ਬੜਾ ਕਹਿਰਵਾਨ ਬਾਦਸ਼ਾਹ ਸੀ ਤੇ ਇਸ ਕਰਕੇ ਜਾਣਾ ਸਾਰੇ ਆ ਵਾ ਚੰਗਾ ਬੀਜ ਬੀਜੀ ਇਹ ਆਪਣੇ ਬੱਚਿਆਂ ਲੱਗੇ ਆਪਣੇ ਪੁੱਤਾਂ ਪੀਆਂ ਲੱਗੇ ਭੈਣੋਂ ਬੇਨਤੀ ਆ ਸਕੂਲਾਂ ਚੋਂ ਪੜ੍ਹ ਕੇ ਆਉਂਦੇ ਆ ਉਹਨਾਂ ਦੇ ਬੈਗ ਚੈੱਕ ਰਿਆ ਕਰੋ ਪਤਾ ਕਿਉਂ ਤੁਸੀਂ ਪੁੱਛਣਾ ਕਿਉਂ ਮੈਂ ਤਜਰਬੇ ਚ ਉਹ ਗੱਲ ਦੱਸਣ ਲੱਗਾ ਕਈਆਂ ਮਾਵਾ ਦੇ ਬੱਚਿਆਂ ਨੂੰ 2-2 3-3 ਸਾਲ ਹੋ ਗਏ ਸੀ ਨਸ਼ਾ ਕਰਦਿਆਂ ਨੂੰ ਮਾਪੇ ਨੂੰ ਬਾਅਦ ਵਿੱਚ ਪਤਾ ਲੱਗਾ ਤਮਾਕੂ ਕੰਪਨੀਆਂ ਨੇ ਅੱਜ ਸਕੂਲਾਂ ਦੇ ਬਾਹਰ ਵੱਡੇ-ਵੱਡੇ ਕਿਉਂ ਖੋਲੇ ਖੋਕੇ ਉਹਨਾਂ ਨੂੰ ਪਤਾ ਕਿ 10-12 ਸਾਲ ਦਾ ਬੱਚਾ ਜਦੋਂ ਸਾਡੀ ਇਸ ਚੇਟਕ ਤੇ ਲੱਗੂ ਜੇ ਉਹਨੇ 50 ਸਾਲ ਜੀਉਣਾ ਤੇ 40 ਸਾਲ ਸਾਨੂੰ ਇਨਕਮ ਦੇ ਕੇ ਜਾਉ ਉਹ ਵੱਡਿਆਂ ਨੂੰ ਨਹੀਂ ਲਾਉਂਦੇ ਬੱਚਿਆਂ ਨੂੰ ਲਾਉਂਦੇ ਤੇ ਬੱਚਿਆਂ ਨੂੰ ਸਾਹਮਣਾ ਫਰਜ਼ ਕਿਹਦਾ ਭਲਾ ਬੋਲੋ ਜੀ ਸਾਡਾ ਆਹ ਰੁਖ ਲਾਉਨੇ ਆ ਨਾ ਸੜਕ ਤੇ ਕੰਢੇ ਤੇ ਬਨੇ ਬਨੇ ਜੰਗੜਾ ਕਿਉਂ ਲਾਈਦਾ ਵੀ ਰਾਹ ਜਾਂਦਾ ਪਸ਼ੂ ਕੁਰੂੰਬਲੀ ਨਾ ਖਾ ਜਾਏ ਅਸੀਂ ਰੁੱਖ ਦੀ ਕੇਅਰ ਕਰਨੀ ਬੱਚੇ ਤੇ ਰੁੱਖਾਂ ਨਾਲੋਂ ਵੀ ਕੂਲੇ ਆ ਇਹਨਾਂ ਦੀ ਕੇਅਰ ਕਰੋ ਇਹਨਾਂ ਦੀ ਸੰਭਾਲ ਕਰੋ ਇਹਨਾਂ ਨੂੰ ਪਿਆਰ ਦੇ ਨਾਲ ਚੰਗੀ ਸੰਗਤ ਦੇਓ ਚੰਗੇ ਸੰਸਕਾਰ ਦੇਣ ਦਾ ਯਤਨ ਕਰੀਏ ਚੰਗੀਆਂ ਵਿਚਾਰਾਂ ਤਾਂ ਕਿ ਸੋਹਣਾ ਜੀਵਨ ਜੂ ਸਕੀਏ ਇਹ ਦਿਨ ਦੁਨੀਆ ਤੋਂ ਜਾਣਾ ਸਾਰੇ ਆ ਕੋਈ ਦੁਨੀਆ ਤੇ ਪੱਕਾ ਰਹਿ ਨਹੀਂ ਸਕਦਾ ਬਾਣੀ ਦਾ ਬੜਾ ਪਿਆਰਾ ਵਾਕ ਹੈ ਰਹਿਣਾ ਨਾ ਪਾਵੇਂ ਸੁਰਨਰ ਦੇਵਾ ਊਠ ਸੁਧਾਰਾਂ ਕਰ ਮੋਨ ਜਨ ਸੇਵਾ ਕਹਿੰਦੇ ਜੀਵਤ ਪੇਖੇ ਜਿਨੀ ਹਰ ਹਰ ਤੇ ਆਇਆ ਸਾਧ ਸੰਗ ਤਿਨੀ ਦਰਸ਼ਨ ਪਾਇਆ ਜਾਣਾ ਸਾਰਿਆਂ ਨੇ ਬਾਦਸ਼ਾਹ ਭਾਵੇਂ ਕੋ ਬਾਦਸ਼ਾਹ ਤੇ ਨਾਲ ਕਹਿਆ ਸ਼ਾ ਸ਼ਾਹ ਕੌਣ ਹੈ ਜਿਲ ਕੋ ਲੋਕ ਲੈ ਕੇ ਗਰਜਾਂ ਕਰਦੇ ਹੋਣ ਕਹਿੰਦੇ ਬਾਦਸ਼ਾਹ ਸ਼ਾ ਵਪਾਰੀ ਮਰਨਾ ਜੋ ਦਿਸੈ ਸੋ ਕਾਲੇ ਖਰਨਾ ਜੋ ਦਿਸ ਰਿਹਾ ਹੈ ਉਹ ਕਾਲ ਨੇ ਗਰਸ ਜਾਣਾ ਹੈ ਇਸ ਕਰਕੇ ਸਾਧ ਸੰਗਤ ਜੀ ਜੇ ਜੁਣਾ ਵਾ ਤੇ ਸੱਚ ਦਾ ਸਾਝ ਪਾਲੋ ਲੱਕੜ ਦਾ ਇੱਕ ਨਿਕਾ ਜ ਤੁਸੀਂ ਕਿਲ ਲੈ ਲੋ ਲੋਹੇ ਦਾ ਤਜਰਬਾ ਕਰਕੇ ਵੇਖ ਲਿਓ ਤੁਸੀਂ ਬਾਲਟੀ ਭਰੀ ਹੋਏ ਪਾਣੀ ਦੇ ਉਹਦੇ ਵਿੱਚ ਸੁੱਟੋ ਤੁਹਾਡੇ ਵੇਹਂਦਿਆਂ ਸਾਰ ਬਾਲਟੀ ਚ ਡੁੱਬ ਜਾਣਾ ਉਸ ਕਿੱਲ ਨੇ ਪਰ ਤੁਸੀਂ ਉਸ ਕਿੱਲ ਨੂੰ ਲੱਕੜ ਵਿੱਚ ਗੱਡ ਦਿਓ ਤੇ ਲੱਕੜ ਪਾਣੀ ਸੁਰਦਿਓ ਜਦੋਂ ਪਾਣੀ ਦੇ ਵਿੱਚ ਲੱਕੜ ਤਰਦੀ ਹੈ ਨਾ ਤੇ ਨਾਲ ਉਹ ਕਿੱਲ ਵੀ ਤਰਦਾ ਕਿਸੇ ਨੇ ਕਿੱਲ ਤੇ ਸਵਾਲ ਕੀਤਾ ਓਏ ਤੂੰ ਓਦਾਂ ਡੁੱਬ ਜਾਣਾ ਹੁਣ ਕਿਉਂ ਨਹੀਂ ਡੁੱਬਦਾ ਤੇ ਕਿੱਲ ਪਤਾ ਕੀ ਆਂਦਾ ਕਹਿੰਦਾ ਮੈਂ ਸੰਗ ਉਸ ਲੱਕੜ ਦਾ ਕੀਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹ ਕਿੱਲ ਕਹਿੰਦਾ ਮੈਂ ਸੰਗ ਉਸ ਲੱਕੜ ਦਾ ਕੀਤਾ ਜਿਹੜੀ ਲੱਕੜ ਪਾਣੀ ਵਿੱਚ ਆਪ ਤਰਦੀ ਹੈ ਲੱਕੜ ਤੁਸੀਂ ਵੇਖਦੇ ਹੋ ਆ ਕਿਸ਼ਤੀਆਂ ਬਣਦੀਆਂ ਜਦੋਂ ਆਪਾਂ ਦਰਿਆਵਾਂ ਦੇ ਕੰਢਿਆਂ ਤੇ ਰਹਿਣ ਵਾਲੇ ਆ ਅੱਜ ਲੋ ਬੇੜੀ ਬਣਦੀ ਹੈ ਕਿਸ਼ਤੀ ਉਹਨੂੰ ਕਿੰਨੇ ਕਿੱਲ ਪੱਤیاں ਲੱਗੇ ਹੁੰਦੇ ਨੇ ਨਹੀਂ ਕਿੰਨੇ ਕਿੱਲ ਪੱਤਿਆਂ ਦੇ ਛੇਪਾ ਵੱਡੇ ਵੱਡੇ ਉਹਦੇ ਵਿੱਚ ਤਾਂ ਕਿਨੇ ਕਿਹੜੇ ਕੰਟੇਨਰ ਲੋਹੇ ਦੇ ਲੱਦੇ ਜਾਂਦੇ ਨੇ ਹੁਣ ਉਹਦਾ ਲੋਹਾ ਤੁਸੀਂ ਪਾਣੀ 'ਚ ਟੁੱਟ ਦ ਡੁੱਬਦਾ ਪਰ ਜਦੋਂ ਲੱਕੜ ਦੇ ਵਿੱਚ ਗੱਢਦੇ ਉਹਨਾਂ ਲੋਹਾ ਉਹ ਡੁੱਬਦਾ ਨਹੀਂ ਕਿਉਂ ਕਿਉਂਕਿ ਲੱਕੜ ਨਹੀਂ ਡੁੱਬਦੀ ਕਿੱਲ ਕਿਦਾਂ ਡੁੱਬੇਗਾ ਪੱਤੀ ਕਿਦਾਂ ਡੁੱਬੇਗੀ ਇਦਾਂ ਹੀ ਜਦੋਂ ਤੂੰ ਸੱਚ ਨਾਲ ਜੁੜਦਾ ਹੈ ਸੱਚ ਆਪ ਨਹੀਂ ਡੁੱਬਦਾ ਤੈਨੂੰ ਕਿਦਾਂ ਡੁੱਬਣ ਦੇਵੇਗਾ ਨਾਰਾਇਣ ਨਰਪਤ ਨਮਸਕਾਰ ਹੈ ਐਸੇ ਗੁਰ ਕੋ ਬਲ ਬਲ ਜਾਈ ਹੈ ਆਪ ਮੁਕਤ ਮੋਹੇ ਤਾਰੇ ਇਸ ਕਰਕੇ ਜੀਵਨਦਿਆਂ ਨੂੰ ਮਿਲਿਆ ਸੋ ਜੀਵਨ ਦੇ ਜਿਹੜੇ ਜੀਉਂਦਿਆਂ ਨੂੰ ਮਿਲਦੇ ਆ ਉਹ ਜੀਉਂਦੇ ਆ ਹਰ ਜਗ ਜੀਵਨ ਔਰ ਧਾਰ ਨਾਨਕ ਗੁਰਮੁਖ ਸੋਹਣੇ ਤਿਤ ਸੱਚੇ ਦਰਬਾਰ ਉਹ ਉਹੀ ਮਨੁੱਖ ਸੋਹਣੇ ਬਣਦੇ ਆ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਆ ਆਓ ਗੁਰੂ ਦੇ ਸਨਮੁਖ ਰਹਿ ਕੇ ਨਸ਼ਿਆਂ ਦਾ ਤਿਆਗ ਕਰਕੇ ਚੰਗੀ ਖਰਾਕ ਖਾਓ ਸੋਹਣੀ ਸਿਹਤ ਬਣਾਓ ਇਹ ਜੀਵਨ ਬਾਰ ਬਾਰ ਨਹੀਂ ਮਿਲਣਾ ਇਹ ਜੀਵਨ ਮਿਲਿਆ ਇਹ ਪਹਿਲਾ ਤੇ ਆਖਰੀ ਚਾਂਸ ਹੈ ਜਿਹੜਾ ਪਾਣੀ ਇੱਕ ਵਾਰ ਪੁਲ ਥੱਲੇੋਂ ਦੀ ਲੰਘ ਗਿਆ ਦੁਨੀਆ ਦੀ ਕੋਈ ਤਾਕਤ ਨਹੀਂ ਉਸ ਪਾਣੀ ਨੂੰ ਉਸ ਪੁਲ ਥੱਲੇੋਂ ਦੁਬਾਰਾ ਲੰਘਾ ਦੇ ਇੱਕ ਵਾਰੀ ਮੌਕਾ ਜਿਹੜਾ ਮਿਲ ਗਿਆ ਮੰਨ ਲਓ ਐਗਜ਼ੈਂਪਲ ਅੱਜ ਦਾ ਦਿਨ ਹੈ ਅੱਜ ਦਾ ਜਿਹੜਾ ਦਿਨ ਹੈ ਅੱਜ ਦੀ ਜਿਹੜੀ ਤਰੀਕ ਹੈ ਮਨ ਲਓ ਅੱਜ 20 ਤਰੀਕ ਹੈ ਇਹ 20 ਨਵੰਬਰ ਸਾਡੀ ਜ਼ਿੰਦਗੀ ਦੁਬਾਰਾ ਵੀ ਆਉਣੀ ਆ ਪਰ 22 ਨਹੀਂ ਨਾ ਆਉਣਾ 23 ਆਉਣਾ ਹੈ ਆਪਾਂ ਕਦੇ ਵੀ ਕਹਿੰਦੇ ਵਰੇ ਵਰੇ ਦਾ ਦਿਨ ਹੈ ਵਰੇ ਦਾ ਦਿਨ ਕੋਈ ਨਹੀਂ ਹੁੰਦਾ ਵਰੇ ਦਾ ਦਿਨ ਤੇ ਤਾਂ ਕਹੋਗੇ ਜੇ ਸਾਲ ਬਾਅਦ ਫੇਰ ਆ ਜਾਣਾ ਹੈ ਸਾਲ ਬਾਅਦ ਜਦੋਂ ਦਿਨ ਹੋਣਾ ਉਦੋਂ ਏਸੀ ਇੱਕ ਸਾਲ ਪੁਰਾਣੇ ਹੋ ਜਾਣਾ ਨਾ ਇਸ ਕਰਕੇ ਸਾਡੀ ਜ਼ਿੰਦਗੀ ਚ ਵਰੇ ਦਾ ਦਿਨ ਆਉਂਦਾ ਹੀ ਕੋਈ ਨਹੀਂ ਸਾਡੀ ਜ਼ਿੰਦਗੀ ਜਿਹੜਾ ਇੱਕ ਵਾਰ ਪਲ ਘੜੀ ਸੈਕਿੰਡ ਮਿੰਟ ਆ ਗਿਆ ਉਹ ਦੁਬਾਰਾ ਨਹੀਂ ਆਉਣਾ ਇਸ ਕਰਕੇ ਹਰ ਸਮੇਂ ਦੀ ਕਦਰ ਕਰੋ ਕਦੀ ਨਾ ਕਹੋ ਮੇਰੇ ਕੋਲ ਸਮਾਂ ਜ਼ਿਆਦਾ ਹੈ ਜਿੰਨਾ ਸਮਾਂ ਹੈ ਉਹਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰੋ ਅਖੀਰ ਤੇ ਇੱਕ ਬੇਨਤੀ ਕਰ ਲਗਾ ਆਪਾਂ ਸੰਸਾਰੀਆਂ ਸਾਨੂੰ ਇੰਜ ਲੱਗਦਾ ਅਸੀਂ ਕਹਿੰਨੇ ਆ ਮੌਤ ਧਿਆਨ ਨਾ ਸੁਣਿਓ ਅਸੀਂ ਮੌਤ ਕਹਿ ਦਿੰਨੇ ਆ ਮਾਤਾ ਜਾਵੇ ਘਰੋਂ ਸਾਡੇ ਪਿਤਾ ਜਾਵੇ ਦਾਦਾ ਜੀ ਜਾਣ ਦਾਦੀ ਜਾਣ ਆਪਾਂ ਕਹਿੰਨੇ ਮੌਤ ਹੋ ਗਈ ਪਰ ਬਾਣੀ ਕੀ ਆਂਦੀ ਹੈ ਪੰਜ ਤਤ ਨੇ ਪੰਜਾਂ ਤਤਾਂ ਨੂੰ ਇਕੱਠਿਆਂ ਕੀਤਾ ਸਰੀਰ ਦਾ ਢਾਂਜਾ ਬਣਿਆ ਇਹ ਜਿਹੜੇ ਪੰਜ ਤਤ ਨੇ ਇਹ ਆਪਣੇ ਆਪਣੇ ਤਤਾਂ ਜਾ ਕੇ ਰਲ ਜਾਂਦੇ ਨੇ ਜਿਵੇਂ ਪਵਣੇ ਮੈਂ ਪਵਨ ਸਮਾਇਆ ਹਵਾ ਚ ਹਵਾ ਜਾ ਰਲ ਲਈ ਜੋਤੀ ਮੈਂ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਮਿੱਟੀ ਚ ਮਿੱਟੀ ਜਾ ਰਲ ਲਈ ਤੇ ਬਾਣੀਆਂ ਦੀ ਦੱਸੋ ਭਲਾ ਮਰਿਆ ਕੌਣ ਹੈ ਪਵਣੇ ਮੈਂ ਪਵਨ ਸਮਾਇਆ ਜੋਤੀ ਮੈਂ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਰੋਵਣ ਹਾਰੇ ਕੀ ਕੌਂਟੇ ਕਹਿੰਦੇ ਕੌਣ ਮੂਆ ਇੱਕ ਕੁਐਸਚਨ ਆ ਕਹਿੰਦੇ ਮਰਿਆ ਕੌਣ ਹੈ ਹਵਾ ਚ ਹਵਾ ਜਾਰ ਵਾਲੀ ਮਿੱਟੀ ਚ ਮਿੱਟੀ ਜਾਰ ਵਾਲੀ ਅੱਗ ਚ ਅੱਗ ਜਾਰ ਵਾਲੀ ਪਾਣੀ ਚ ਪਾਣੀ ਜਾਰ ਵਾਲਿਆ ਜਿੱਥੋਂ ਤਤ ਲੈ ਸੀ ਉਥੇ ਵਾਪਸ ਚਰੇ ਗਏ ਕਹਿੰਦੇ ਕੌਣ ਮੂਆ ਬਾਣੀ ਕਹਿੰਦੀ ਕੌਣ ਮੂਆ ਰੇ ਕੌਣ ਮੂਆ ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ ਇਹ ਤੋ ਚਲਤ ਭਇਆ ਕਹਿੰਦੇ ਇਹ ਤੇ ਉਹਦਾ ਕੌਤਕ ਸੀ ਪਤਾ ਕੀ ਹੈ ਜਿਵੇਂ ਆਪਾਂ ਇੱਕ ਬਿਲਡਿੰਗ ਬਣਾਉਨੇ ਆ ਘਰ ਬਣਾਉਨੇ ਆ ਜਦੋਂ ਮੌਤ ਹੁੰਦੀ ਹੈ ਉਹ ਬਿਲਡਿੰਗ ਦਾ ਢਾਂਚਾ ਡਿੱਗਦਾ ਹੈ ਮਟੀਰੀਅਲ ਦੀ ਮੌਤ ਨਹੀਂ ਹੁੰਦੀ ਮਟੀਰੀਅਲ ਤੇ ਜਿੱਥੋਂ ਲਿਆ ਫਿਰ ਉੱਥੇ ਹੀ ਆ ਮਟੀਰੀਅਲ ਡਿੱਗਾ ਜਿਵੇਂ ਮੰਨ ਲਓ ਆਪਣਾ ਘਰ ਹੀ ਆ ਆਪਾਂ ਘਰ ਬਣਾਉਣੇ ਜਿਹੜੇ ਆਪਣੇ ਦਾਦਿਆਂ ਪੜਦਾਦਿਆਂ ਘਰ ਬਣਾਏ ਸੀ ਆਪਾਂ ਢਾਹਤੇ ਹੁਣ ਜਿਹੜੇ ਆਪਾਂ ਬਣਾ ਰਹੇ ਆ ਆਉਣ ਵਾਲੇ 50 ਸਾਲ 100 ਸਾਲ ਬਾਅਦ ਆਪਣੇ ਜਵਾਕਾਂ ਨੇ ਪੋਤੇ-ਪੋਤੀਆਂ ਢਾ ਦੇਣੇ ਆ ਹੁਣ ਸੋਚਿਓ ਜਿਹੜੇ ਘਰ ਆਪਣੇ ਦਾਦਿਆਂ ਪੜਦਾਦਿਆਂ ਬਣਾਏ ਨੇ ਆਪਾਂ ਘਰ ਢਾਹ ਦਿੱਤਾ ਪਰ ਮਟੀਰੀਅਲ ਤੇ ਉੱਥੇ ਪਿਆ ਨਾ ਮਿੱਟੀ ਇੱਟ ਜੋ ਲੱਗੀ ਸੀ ਉਹ ਤੇ ਉੱਥੇ ਪਿਆ ਢਾਂਚੇ ਦੀ ਡੈਥ ਹੋਈ ਹੈ ਮਟੀਰੀਅਲਿਜ਼ਮ ਦੀ ਗੱਤ ਨਹੀਂ ਹੋਈ ਮਟੀਰੀਅਲ ਉੱਥੇ ਪਿਆ ਐਦਾਂ ਹੀ ਆ ਸਰੀਰ ਵਾ ਢਾਂਚਾ ਡਗਣਾ ਵਾ ਤਤ ਆਪਣੇ ਤਤਾਂ ਜਾ ਕੇ ਰਲ ਗਏ ਨੂੰ ਬਾਣ ਜਿਹਾ ਕਬੀਰ ਧੂਰ ਸਕੇਲ ਕਹਿ ਪੁਰੀਆਂ ਬਾਂਦੀ ਦੇ ਮਿੱਟੀ ਇਕੱਠੀ ਕਰਕੇ ਤੇ ਪੁੜੀਆਂ ਬੰਨ ਦਿੱਤੀਆਂ ਤੇ ਉਹਨਾਂ ਪੁੜੀਆਂ ਦੇ ਨਾਮ ਰੱਖ ਦਿੱਤੇ ਗਏ ਜਿਵੇਂ ਪੁੜੀਆਂ ਹੁੰਦੀਆਂ ਮਿੱਟੀ ਹੁੰਦੀ ਹੈ ਮਿੱਟੀਆਂ ਨੂੰ ਮਿੱਟੀ ਇਕੱਠੀ ਕਰੋ ਛਕਾਲਾ ਹੈ ਕਾੜਨਾ ਹੈ ਖੜਾ ਹੈ ਐਦਾਂ ਹੀ ਕਬੀਰ ਧੂਰ ਸਕੇਲ ਕਹਿ ਪੁਰੀਆਂ ਬਾਂਦੀ ਦੇ ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ ਚਾਰ ਦਿਨਾਂ ਦੀ ਖੇੜਾ ਫਿਰ ਅਖੀਰ ਮਿੱਟੀ ਐ ਆਓ ਗੁਰੂ ਬਖਸ਼ਿਸ਼ ਕਰੇ ਗੁਰੂ ਦੀ ਵਿਚਾਰ ਆਪਣੀ ਜ਼ਿੰਦਗੀ ਵਿੱਚ ਵਸਾਈਏ ਸਰਦਾਰ ਦਰਸ਼ਨ ਸਿੰਘ ਅਕਾਲ ਪੁਰਖ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਭੋਗ ਕੇ ਜੋ ਕੋਈ ਦਿਨ ਪਹਿਲਾਂ ਇਸ ਸੰਸਾਰ ਦੇ ਵਿੱਚੋਂ ਸਦਾ ਲਈ ਅਕਾਲ ਚਲਾਣਾ ਕਰ ਗਏ ਨੇ ਪਰ ਮੈਂ ਕਦੀ ਕਦੀ ਸੋਚਦਾ ਹੁੰਨਾ ਜੇ ਬੱਚੇ ਚਾਹਣ ਤੇ ਆਪਣੇ ਬਜ਼ੁਰਗਾਂ ਨੂੰ ਸਦਾ ਜਿਉਂਦੇ ਰੱਖ ਸਕਦੇ ਆ ਅੰਮ੍ਰਿਤਸਰ ਇੱਕ ਵਾਰ ਮੈਂ ਇੱਕ ਭੋਗ ਤੇ ਗਿਆ ਉਥੇ ਇੱਕ ਵਿਅਕਤੀ ਨੇ ਸਹਿਸ ਬਾਏ 10 ਮਿੰਟ ਵਿਚਾਰ ਦਿੱਤੇ ਉਹ ਮੈਨੂੰ ਅਜ ਤੱਕ ਗੱਲ ਨਹੀਂ ਭੁੱਲਦੀ ਇਹ ਗੱਲ ਅਜ ਤੋਂ 15 16 ਸਾਲ ਪੁਰਾਣੀ ਹੈ ਉਹ ਬਜ਼ੁਰਗ ਨੇ ਗੱਲ ਕੀਤੀ ਕਹਿੰਦਾ ਜੀ ਬੱਚਿਆਂ ਕੋਲ ਕਲਾ ਜੇ ਚਾਹਣ ਤੇ ਆਪਣੇ ਮਾਪੇ ਬਾਪ ਨੂੰ ਸਜ਼ਾ ਜਿਉਂਦੇ ਰੱਖ ਸਕਦੇ ਸਾਰਿਆਂ ਨੇ ਕੰਨ ਖੜੇ ਕੀਤੇ ਵੀ ਜਿਉਦੇ ਕਿਦਾਂ ਰੱਖ ਸਕਦੇ ਆ ਰਹਿਣਾ ਤੇ ਕਿਸੇ ਨੇ ਵੀ ਨਹੀਂ ਹੁਣ ਸੁਣਿਓ ਉਹਨਾਂ ਨੇ ਕਿਸ ਐਂਗਲ ਤੋਂ ਗੱਲ ਕੀਤੀ ਕਹਿੰਦੇ ਜਿਵੇਂ ਮੰਨ ਲਓ ਘਰ ਚ ਬਾਪ ਹੈ ਜਦੋਂ ਧੀਆ ਪੇਕੇ ਆਉਣ ਤੇ ਭਰਾਵਾਂ ਕੋਲ ਆਪ ਇਹ ਕਾਮਨ ਗੱਲ ਹੈ ਇਹ ਕੱਲੀ ਸਰਦਾਰ ਦਰਸ਼ਨ ਸਿੰਘ ਦੇ ਪਰਿਵਾਰ ਨਾਲ ਸੰਬੰਧਤ ਨਹੀਂ ਇਹ ਜਿੰਨੇ ਆਪਾਂ ਭੈਣ ਭਰਾ ਬੈਠੇ ਆਂ ਰਿਸ਼ਤੇਦਾਰ ਸਾਖ ਸੰਬੰਧੀ ਨਗਰ ਨਿਵਾਸੀ ਸਾਰਿਆਂ ਦੀ ਸਾਂਝੀ ਗੱਲ ਉਹ ਚ ਮੈਂ ਵੀ ਆਉਣਾ ਜਦੋਂ ਕੱਲ ਨੂੰ ਧੀਆ ਪੇਕੇ ਆਉਣ ਤੇ ਭਰਾਵਾਂ ਕੋਲੋਂ ਪਿਓ ਵਾਲਾ ਪਿਆਰ ਮੇਰੇ ਧੀਆ ਕਹਿੰਦੀਆਂ ਨੇ ਪਿਓ ਭਾਵੇਂ ਸਰੀਰਕ ਤੌਰ ਤੇ ਨਹੀਂ ਹੈਗਾ ਪਰ ਅਸੀਂ ਆਪਣੇ ਭਰਾਵਾਂ ਚੋਂ ਆਪਣੇ ਪਿਓ ਨੂੰ ਸਦਾ ਹੀ ਵੇਖਦੀ ਆਵਾ ਜਦੋਂ ਧੀਆ ਪੇਕੇ ਆਉਣ ਪਰਜਾਈਆਂ ਚੋਂ ਆਪਣੀ ਮਾਂ ਨੂੰ ਵੇਖਣ ਇਹ ਪਰਜਾਈ ਦੇ ਹੱਥ ਚਾ ਵੀ ਆਪਣੀ ਸੱਸ ਮਾਂ ਨੂੰ ਜਿਉਂਦੇ ਰੱਖਣਾ ਕਿ ਨਹੀਂ ਰੱਖਣਾ ਇਹ ਭਰਾਵਾਂ ਦੇ ਹੱਥ ਵਿੱਚ ਹੈ ਵੀ ਮੈਂ ਆਪਣੇ ਪਿਓ ਨੂੰ ਜਿਉਂਦੇ ਰੱਖਣਾ ਕਿ ਨਹੀਂ ਰੱਖਣਾ ਜਦੋਂ ਪੇਕੇ ਆਉਣ ਤੇ ਪਰਜਾਈਆਂ ਬੜਾ ਚੰਗਾ ਸਲੂਕ ਕਰਨ ਤੇ ਨਨਾਨ ਜਦੋਂ ਘਰੋਂ ਜਾਵੇ ਉਹ ਕਹਵੇ ਠੀਕ ਹੈ ਮੇਰੀ ਮਾਂ ਸਰੀਰ ਤੌਰ ਤੇ ਨਹੀਂ ਹੈਗੀ ਪਰ ਮੈਨੂੰ ਆਪਣੀਆਂ ਪਰਜਾਈਆਂ ਚੋਂ ਮਾਂ ਦੇ ਦਰਸ਼ਨ ਹੁੰਦੇ ਨੇ ਹਾਂ ਜਿੱਦਣ ਭਰਾਵਾਂ ਦਾ ਸੁਭਾਰ ਰੁਖਾ ਆਏਗਾ ਜਿੱਦਣ ਕੜਤਨ ਆਏਗੀ ਜਿੱਦਣ ਨਫ਼ਰਤ ਹੋਏਗੀ ਜਦੋਂ ਪਰਜਾਈਆਂ ਦੇ ਮੂੰਹ ਹੋਰ ਹੋਣਗੇ ਉਹ ਦਿਨ ਧੀਆਂ ਪੁੱਬਾਂ ਮਾਰ ਕੇ ਰੋਂਦੀਆਂ ਜਾਣਗੀਆਂ ਬਬਲਾ ਉਹ ਦਿਨ ਨਹੀਂ ਸੀ ਤੂੰ ਦੁਨੀਆ ਤੇ ਗਿਆ ਪਰ ਅੱਜ ਤੇਰੀ ਮੌਤ ਹੋ ਗਈ ਕਿਉਂਕਿ ਅੱਜ ਮੈਨੂੰ ਪਹਿਲੀ ਵਾਰ ਲੱਗਾ ਇਹ ਘਰ ਮੇਰਾ ਆਪਣਾ ਨਹੀਂ ਇਹ ਘਰ ਮੇਰਾ ਬੇਗਾਨਾ ਹੈ ਤੇ ਮੈਨੂੰ ਉਹ ਬਜ਼ੁਰਗਾਂ ਦੀ ਗੱਲ ਅੱਜ ਤੋਂ 16 ਸਾਲ ਪਹਿਲਾਂ 17 ਸਾਲ ਪਹਿਲਾਂ ਗਾਈ ਭੁੱਲਦੀ ਨਹੀਂ ਕਿਸ ਕਰਕੇ ਬੱਚਿਆਂ ਦੇ ਕੋਲ ਕਲਾ ਹੈ ਜੇ ਚਾਹੀਏ ਤੇਸੀਂ ਆਪਣੇ ਵੱਡ ਵਡੇਰਿਆਂ ਨੂੰ ਸਦਾ ਆਲੀ ਜਿਉਂਦੇ ਰੱਖ ਸਕਦੇ ਆ ਉਹਨਾਂ ਦੀਆਂ ਚੰਗੀਆਂ ਆਤਾਂ ਉਹਨਾਂ ਦੇ ਚੰਗੇ ਗੁਣ ਉਹਨਾਂ ਦਾ ਸੁਭਾਅ ਤੇ ਕਦੀ ਬਜ਼ੁਰਗਾਂ ਨਾਲ ਨਫ਼ਰਤ ਨਾ ਕਰੋ ਸਰਦਾਰ ਕਰਮ ਸਿੰਘ ਸਟੋਰੀਆਂ ਨੇ ਪਿੰਡ ਚਵਾਲ ਦੇ ਜੰਪਲਸਨ 1884 ਚ ਉਹਨਾਂ ਦਾ ਜਨਮ ਹੋਇਆ ਸੀ ਤੇ 1930 ਦੇ ਵਿੱਚ ਤਰਨਤਾਰਨ ਦੇ ਇੱਕ ਹਸਪੀਟਲ ਚ ਆਖਰੀ ਸਾਲ ਲਿਆ ਉਹਨਾਂ ਨੇ ਬਜ਼ੁਰਗਾਂ ਦੇ ਕੋਲ ਬਹਿ ਬਹਿ ਕੇ ਉਹਨਾਂ ਨੇ ਇਤਿਹਾਸ ਪੁੱਛਿਆ ਤੇ ਲਿਖਿਆ ਉਹ ਕਹਿੰਦੇ ਸੀ ਜਦੋਂ ਮੇਰੇ ਜੀਵਨ ਦੇ ਵਿੱਚ ਕੋਈ 50 60 70 80 ਸਾਲ ਦਾ 90 ਸਾਲ ਦਾ ਬਜ਼ੁਰਗ ਜਾਂਦਾ ਸੀ ਤੇ ਮੈਂ ਕਈ-ਕਈ ਰਾਤਾਂ ਸੌਂਦਾ ਨਹੀਂ ਸੀ ਕਿਸੇ ਨੇ ਪੁੱਛਿਆ ਸਰਦਾਰ ਕਰਮ ਸਿੰਘਾ ਕਿਉਂ ਕਹਿੰਦੇ ਮੈਨੂੰ ਇਹ ਲੱਗਦਾ ਸੀ ਇਹ ਬਜ਼ੁਰਗ ਕੱਲਾ ਨਹੀਂ ਗਿਆ ਇਹ 80 90 ਸਾਲ ਦਾ ਇਤਿਹਾਸ ਵੀ ਨਾਲ ਲੈ ਕੇ ਗਿਆ ਜਦੋਂ ਸਾਡੇ ਘਰਾਂ ਚੋਂ ਕੋਈ ਬਜ਼ੁਰਗ ਜਾਂਦਾ ਨਾ ਬੈੱਡ ਤੇ ਵੀ ਲਮ ਮੇਰੀ ਉਹ ਭੈਣੋਂ ਮੈਂ ਬੇਨਤੀ ਕਰ ਲਗਾ ਧਿਆਨ ਨਾਲ ਸੁਣਿਓ ਭਾਵੇਂ ਸੱਸ ਬੈੱਡ ਤੇ ਪਈ ਹੋਵੇ ਬਾਪੂ ਬੈੱਡ ਤੇ ਪਿਆ ਹੋਵੇ ਲੱਗਦਾ ਘਰ ਦਾ ਇਨੇ ਮੰਜਾ ਮੱਲਿਆ ਪਰ ਜਿੱਦਣ ਡੈਥ ਹੋ ਗਈ ਨਾ ਜਦੋਂ ਦਰਵਾਜ਼ੇ ਨੂੰ ਲੋਕ ਲਾ ਕੇ ਘਰੋਂ ਜਾਣਾ ਪਿਆ ਨਾ ਭੁੱਬਾ ਨਿਕਲ ਨਹੀਂ ਅੱਜ ਘਰ ਖਾਲੀ ਹੋ ਗਿਆ ਲੋਕੋ ਸਾਡਾ ਅੱਜ ਘਰ ਚੋਂ ਮਾਂ ਚਲੇ ਗਈ ਉਹਦੋਂ ਚੀਕਾਂ ਨਿਕਲਣੀਆਂ ਕਿ ਬਜ਼ੁਰਗ ਭਾਵੇਂ ਬੈੱਡ ਤੇ ਲੰਮਾ ਪਿਆ ਹੋਵੇ ਨਾ ਉਹਦਾ ਇੱਕ ਪ੍ਰਭਾਵ ਹੁੰਦਾ ਉਹਦਾ ਕੋ ਰੋਬ ਹੁੰਦਾ ਇਸ ਕਹਿ ਕੇ ਕਦੀ ਇਹ ਨਫਰਤ ਨਾਲ ਜੀਵਨ ਚ ਕਰੋ ਕਿਉਂਕਿ ਮੈਰਾ ਮੈਂ ਰੋਜ ਘੁੰਮਦਾ ਰਾਤੀ ਮੈਂ ਨਾਬੇ ਸੀ ਪਿਆਰ ਆ ਸਾਡਾ ਇਹਨਾਂ ਵੀਰਾਂ ਨਾਲ ਮੈਂ ਰਾਤ ਹੀ 2:3-3 ਵਜੇ ਇੱਥੇ ਆਇਆ ਵਾਂ ਤੂੰ ਮੈਂ ਇੱਕ ਬੇਨਤੀ ਕਰਦਾ ਹੁੰਨਾ ਇਹ ਜ਼ਿੰਦਗੀ ਦੇ ਪਾਲਣੇ ਪਿਆਰਿਓ ਇਹ ਲੱਭਣੇ ਨਹੀਂ ਸਾਨੂੰ ਸਮਾਂ ਹੈ ਜੀਵਨ ਦੇ ਨੂੰ ਚੰਗੇ ਤਰ੍ਹਾਂ ਸੁਭਾਅ ਦੇ ਨਾਲ ਮਿੱਠਾ ਬੋਲ ਜਾਓ ਕਿਸੇ ਨਾਲ ਚੰਗਾ ਬੋਲੋਗੇ ਨਾ ਤੁਸੀਂ ਕਿਸੇ ਨੂੰ ਇੱਕ ਰੁਪਈਆ ਵੀ ਨਾ ਭਾਵੇਂ ਮਦਦ ਕਰੋ ਪਰ ਤੁਹਾਡਾ ਚੰਗਾ ਬੋਲ ਵੀ ਅਗਲੇ ਯਾਦ ਕਰਨਗੇ ਰਾਹ ਜਾਂਦਾ ਯਾਰ ਚੰਗਾ ਬੋਲ ਕੇ ਜਾਂਦਾ ਸੀ ਮੇਰੇ ਨਾਲ ਆਓ ਇਹ ਲੋਕ ਸੁਖੀਏ ਸਾਰੇ ਉਹ ਲੋਕ ਪਰ ਲੋਕ ਸੁਹੇਲੇ ਨਾਨਕ ਹਰਪ੍ਰਭ ਆਪੇ ਮਿਲੇ ਪਿਆਰ ਨਾਲ ਰਹਿਣਾ ਸ਼ੁਰੂ ਕਰੋ ਇਹ ਜੀਵਨ ਬਾਰ ਬਾਰ ਨਹੀਂ ਮਿਲਣਾ ਪਹਿਲਾ ਤੇ ਆਖਰੀ ਚਾਂਸਾ ਪਾਸ਼ਾ ਜੀ ਕਿੰਨੇ ਨੇ ਜੀਵਨ ਦੇਆਂ ਨੂੰ ਮਿਲੇ ਸੋ ਜੀਵਨ ਦੇ ਹਰ ਜਗ ਜੀਵਨ ਉਰਤਾਰ ਨਾਨਕ ਗੁਰਮੁਖ ਸੋਹਣੇ ਤਿਤ ਸੱਚੇ ਦਰਬਾਰ ਮੈਂ ਤਿੰਨਾਂ ਵੀਰਾਂ ਨੂੰ ਇਹੋ ਹੀ ਬੇਨਤੀ ਕਰਾਂਗਾ ਇੱਕ ਵੀਰ ਹੋਣ ਦੇ ਨਾਤੇ ਇੱਕ ਛੋਟਾ ਭਰਾ ਹੋਣ ਦੇ ਨਾਤੇ ਕਿ ਜਿਹੜੀਆਂ ਤੁਹਾਡੀਆਂ ਭੈਣਾਂ ਨੇ ਜਿਹੜੇ ਬਾਕੀ ਬਾਗ ਪਰਿਵਾਰ ਨੇ ਉਹਨਾਂ ਨੂੰ ਆਪਣੇ ਪਿਤਾ ਵਾਲਾ ਸਰਦਾਰ ਦਰਸ਼ਨ ਸਿੰਘ ਵਾਲਾ ਪਿਆਰ ਦਿਓ ਇਹ ਸਾਰਿਆਂ ਪਰਿਵਾਰਾਂ ਲਈ ਸਾਂਝਾ ਹੈ ਮੈਂ ਆਪਣੇ ਤਜਰਬੇ ਚੋਂ ਗੱਲ ਦੱਸਦਾ ਕੋਈ ਕਿਸੇ ਦਾ ਖਾਂਦਾ ਨਹੀਂ ਜੀ ਇਹ ਭਲੀਖਾ ਹੁੰਦਾ ਸਾਨੂੰ ਵੀ ਉਹ ਮੇਰਾ ਖਾ ਗਿਆ ਉਹ ਮੇਰਾ ਖਾ ਗਿਆ ਹਰ ਬੰਦਾ ਆਪਣਾ ਖਾਂਦਾ ਹੈ બસ ਪਿਆਰ ਦੀ ਖੇਡ ਆ ਪਿਆਰਿਓ ਪਿਆਰ ਦੇ ਬੋਲ ਬੋਲੋਗੇ ਜ਼ਿੰਦਗੀ ਚ ਕੋਈ ਯਾਦ ਕਰੇਗਾ ਇਹ ਨਫਰਤ ਹੀਰਖਾ ਜ਼ਿੰਦਗੀ ਚ ਬਾਹਰ ਕੱਢ ਕੇ ਸੋਹਣੇ ਪਲ ਗੁਜ਼ਾਰੀਏ ਤਾਂ ਕਿ ਜੀਵਨ ਖੂਬਸੂਰਤ ਬਣੇ ਸਾਰਿਆਂ ਦਾ ਧੰਨਵਾਦ ਸਮੂਚੇ ਪਰਿਵਾਰ ਰਿਸ਼ਤੇਦਾਰ ਸਾਖ ਸਬੰਧੀ ਤੁਹਾਡਾ ਇੱਕ ਕੱਠ ਦੱਸਦਾ ਕਿ ਸਰਦਾਰ ਦਰਸ਼ਨ ਸਿੰਘ ਨੇ ਕਿਸੇ ਨਾਲ ਚੰਗਾ ਬੋਲਿਆ ਵਾ ਤੁਹਾਡਾ ਕੱਠ ਦੱਸਦਾ ਵੀ ਉਹਨਾਂ ਨੇ ਕਿਸੇ ਦੇ ਨਾਲ ਪਿਆਰ ਨਾਲ ਗੱਲਾਂ ਕੀਤੀਆਂ ਨੇ ਉਹਨਾਂ ਦੇ ਬੱਚੇ ਉਹਨਾਂ ਦਾ ਕਿਉਂਕਿ ਕਿਸੇ ਬੰਦੇ ਨੂੰ ਵੇਖਣਾ ਹੋਵੇ ਤੇ ਉਹਨਾਂ ਦੇ ਭੋਗ ਤੇ ਉਹਦੇ ਪਿੱਛੇ ਜਾਣ ਵਾਲੇ ਬੰਦਿਆਂ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਕੋਈ ਬੰਦਾ ਕਹਿੰਦਾ ਯਾਰ ਇਨੇ ਕਿਸਦਾ ਵਿਗਾੜਿਆ ਨਹੀਂ ਸੀ ਕਿਸਦਾ ਸਵਾਰਨ ਦੀ ਕੋਸ਼ਿਸ਼ ਕੀਤੀ ਸੀ ਤੋ ਆਓ ਅੱਜ ਤੋਂ ਸ਼ੁਰੂਆਤ ਕਰ ਲਈਏ ਮੈਂ ਪਹਿਲਾਂ ਕੀ ਸੀ ਇਹ ਭੁੱਲ ਜਾਓ ਅੱਜ ਤੋਂ ਮੈਂ ਚੰਗਾ ਬੋਲ ਬੋਲਾਂ ਚੰਗਾ ਜੀਵਨ ਗੁਜ਼ਾਰਾਂ ਇੰਦੀ ਕਿ ਤਿਆਰੀ ਤੇ ਰੱਖਾਂ ਵੀ ਜਦੋਂ ਮੈਨੂੰ ਸਿਵਿਆਂ ਵੱਲੋਂ ਲੈ ਕੇ ਜਾਂਦੇ ਹੋਣ ਕੋਈ ਦੂਜੇ ਧੜੇ ਦਾ ਵੀ ਕਵੇ ਭਾਵੇਂ ਪਾਰਟੀ ਮੇਰੀ ਦਾ ਬੰਦਾ ਨਹੀਂ ਸੀ ਪਰ ਯਾਰੇ ਨੇ ਕਦੀ ਕਿਸਦਾ ਵਿਗਾੜਿਆ ਨਹੀਂ ਸੀ ਧੜਾ ਭਾਵੇਂ ਦਾ ਹੋਰ ਸੀ ਪਰ ਆਪਣਾ ਵਿਗਾੜ ਕੇ ਵੀ ਦੂਜਿਆਂ ਦੇ ਸਵਾਰਨ ਦੀ ਕੋਸ਼ਿਸ਼ ਕਰਦਾ ਸੀ ਆਓ ਗੁਰੂ ਬਖਸ਼ਿਸ਼ ਕਰੇ ਅਕਾਲ ਪੁਰਖ ਭਾਣਾ ਮੰਨਦਾ ਬਲ ਬਖਸ਼ਿਸ਼ ਕਰੇ ਕਿਉਂਕਿ ਇਹ ਤੇ ਸ਼ਬਦ ਅਸੀਂ ਤਾਂ ਬੋਲਦੇ ਆ ਕਿਉਂਕਿ ਕਦੀ ਵੀ ਮਾਂ ਬਾਪ ਦਾ ਘਾਟਾ ਪੂਰਾ ਹੋ ਨਹੀਂ ਸਕਦਾ ਕਿਉਂਕਿ ਜਿਹੜੀ ਉਹਨਾਂ ਦੀ ਆਪਣੀ ਜਗਾ ਵਾ ਉਹ ਨਹੀਂ ਲਈ ਜਾ ਸਕਦੀ